ਸਾਡੇ ਘਰੇ ਆਪ ਰੰਦ ਪਵਾ ਦਿੰਦੀ ਹੈਗੀ, ਆਪਦਾ ਘਰੇ ਵਧੀਆ ਉਹ ਕਰਦੀ ਹੈਗੀ। ਮੈਂ ਵੀ ਹੁਣ ਕਰਕੇ ਹੀ ਹਟੂੰ ਟੂਣਾ, ਬਾਬੇ ਨੇ ਦੱਸਿਆ ਸੀ ਜਿਵੇਂ ਮੈਨੂੰ ਉਵੇਂ ਹੀ ਕਰੂੰ ਹੁਣ। ਹੁਣ ਦੇਖਾਂਗੇ ਇਹਨਾਂ ਦੇ ਘਰੇ ਰੰਦ ਪੈਂਦਾ, ਸਾਡੇ ਘਰੇ ਉਹਦੀ ਕਲੇਸ਼ ਪਵਾ ਦਿੰਦੀ ਹੈਗੀ। ਬਾਬੇ ਨੇ ਆਖਿਆ ਸੀ ਦੇਲੀਆਂ ਤੇ ਧਰੀ, ਸਾਡੇ ਘਰੇ ਰੰਦ ਪਵਾ ਕੇ ਰੱਖ ਦਿੰਦੀ ਹੈ ਰੋਜ਼।
ਕਿਹੜੇ ਵੇਲੇ ਹੋ ਗਏ ਗਈ ਨੂੰ ਪਿੰਡ 'ਚ, ਮੱਲੋ ਮੱਲੀ ਬਸ ਮਾੜੇ ਮਾੜੇ ਨਾਲ ਟਾਈਮ ਲੱਗ ਜਾਂਦਾ। ਨਾਲੇ ਤਾਂ ਫਿਰ ਮੈਨੂੰ ਹਰਪ੍ਰੀਤ ਕਹਿ ਦਿੰਦੀ ਆ, ਬੇਬੇ ਤੂੰ ਤਾਂ ਜਾ ਕੇ ਪਿੰਡ 'ਚ ਹੀ ਬੈਠ ਜਾਂਦੀ ਆ। ਮੇਰੇ ਵੀ ਬਸ ਉਹੀ ਗੱਲ ਮੰਗੂ ਗਾਲਾਂ ਦੂਈ ਲਾਇਕ ਹੈ। ਕੁੜੇ ਆਹ ਡੱਬਾ ਲੋ ਕੋਈ ਬਾਰਗੀ ਧਰ ਗਈ ਵੀ ਜੇ ਕੋਈ ਡੱਬਾ ਦੇਣ ਆਈ ਆ ਲੋਹੜੀ ਦਾ, ਵੀ ਸੌਰੀਏ ਤੂੰ ਗਾਹਾਂ ਤਾਂ ਫੜਾਇਆ ਹਰਪ੍ਰੀਤ ਨੂੰ, ਬਾਰਗੇ ਧਰ ਕੇ ਮੁੜ ਗਈ। ਅਜੂ ਤਾਂ ਦੇਖ ਹੀ ਨਾ ਜਾਂਦੀ ਡੱਬਾ, ਕਦੋਂ ਬਾਰਗੇ ਧਰ ਕੇ ਮੁੜਨਾ ਸੀ। ਹਰਪ੍ਰੀਤ ਨੂੰ ਪੁੱਛਦੀ ਆ ਮੈਂ। ਨਹੀਂ ਹਰਪ੍ਰੀਤ,
ਕੀ ਹੈ ਬੇਬੇ?
ਉਹ ਡੱਬਾ ਭਾਈ ਤੂੰ ਚੱਕਿਆ ਨਹੀਂ, ਕੌਣ ਦੇ ਕੇ ਗਿਆ ਆਪਾਂ ਨੂੰ ਲੋਹੜੀ ਦਾ?
ਲੋਹੜੀ ਦਾ ਡੱਬਾ?
ਹਾਂ।
ਨਾ ਬੇਬੇ, ਮੈਨੂੰ ਤਾਂ ਕਿਸੇ ਨੇ ਬੋਲ ਹੀ ਨਹੀਂ ਮਾਰਿਆ, ਕੌਣ ਲੈ ਕੇ ਆਇਆ ਡੱਬਾ?
ਪਤਾ ਨਹੀਂ ਭਾਈ, ਅਗਲੀ ਆਵੇ ਦਾ ਨਾ ਤਾਂ ਡੱਬਾ ਦੇ ਕੇ ਗਈ, ਨਾਲੇ ਬਾਰਗੇ ਤਾਂ ਮੁੜ ਗਈ ਧਰ ਕੇ, ਤੇ ਤੈਨੂੰ ਬੋਲ ਮਾਰੇ ਹੋਣਗੇ ਭਾਈ, ਤੂੰ ਗੱਲ ਹੀ ਨਹੀਂ ਸੁਣੀ ਅਗਲੀ ਦੀ।
ਬੇਬੇ ਮੈਂ ਤਾਂ ਇੱਥੇ ਹੀ ਫਿਰਦੀ ਆ ਵਿਹੜੇ 'ਚ, ਇੱਧਰੋਂ ਸੰਭਰ ਕੇ ਹਟੀ ਆਂ, ਹੁਣ ਮੈਂ ਇੱਥੋਂ ਸੰਭਰੀ ਜਾਂਦੀ ਆ। ਮੈਂ ਅੰਦਰ ਕਿੱਥੇ ਆ? ਬਾਹਰ ਖੁੱਲਾ ਪਿਆ।
ਤੂੰ ਭਾਈ ਡਾ ਨਾ ਕਿਤੇ ਲਿਆ ਹੋਵੇ ਬਾਹਰ, ਕਿਤੇ ਅਗਲੀ ਖੜਕਾ ਕੇ ਮੁੜ ਗਈ ਹੋਵੇ ਕੁੰਡਾ।
ਬੇਬੇ ਤੂੰ ਤਾਂ ਖੁੱਲਾ ਛੱਡ ਕੇ ਗਈ ਆਂ, ਤੇਰੇ ਸਾਹਮਣੇ ਤਾਂ ਬਾਹਰ ਖੁੱਲਾ ਪਿਆ। ਜੇ ਮੈਂ ਡਾਇਆ ਉਹ ਫਿਰ ਮੈਂ ਖੋਲਦੀ ਨਾ। ਚੱਲ ਫਿਰ ਚੱਕ ਲਿਆ ਡੱਬਾ ਜੇ ਦੇ ਕੇ ਗਈ ਅਗਲੀ।
ਹੋਰ ਲੈ, ਭਾਵੇਂ ਇੱਥੇ ਕੋਈ ਕੁੱਤਾ ਬਿੱਲਾ ਖਰਾਬ ਕਰ ਦਿੰਦਾ।
ਅੱਜ ਕੱਲ੍ਹ ਤਾਂ ਡੱਬੇ ਦਾ ਰਿਵਾਜ ਹੀ ਚੱਲ ਪਿਆ ਲੋਹੜੀ ਤੇ, ਅੱਗੇ ਤਾਂ ਅਗਲਾ ਲਿਫਾਫੇ 'ਚ ਪਾ ਕੇ ਦੇ ਕੇ ਜਾਂਦਾ।
ਹੋਰ ਭਾਈ? ਹੋਰ ਅੱਗੇ ਤਾਂ ਅਗਲਾ ਜਾਂ ਕੋਈ ਬਸ ਕੋਈ ਪਿੰਨੀਆਂ ਜਾਂ ਕੋਈ ਮਰੂੰਡੇ ਦੇ ਕੇ ਜਾਂਦਾ।
ਨਾ ਤਾਂ ਕੋਈ ਉਹੀ ਗੱਲ ਆ, ਇੱਧਰ ਵੰਡਦੀਆਂ ਨਾ ਇੱਧਰ ਵੰਡਦੀਆਂ, ਲੋਹੜੀ ਵੰਡਣ ਵਾਲੀਆਂ ਤਾਂ ਕੋਈ ਹੈ ਨਹੀਂ।
ਕੀ ਪਤਾ ਭਾਈ ਹੁਣ ਕੌਣ ਧਰ ਕੇ ਗਿਆ, ਕੌਣ ਦੇ ਕੇ ਗਿਆ।
ਤੇ ਚੱਲ ਫਿਰ ਦੇਖ ਤਾਂ ਸਹੀ, ਖੋਲ ਤਾਂ ਸਹੀ, ਸਮਾਨ ਕੀ ਹੈ ਵਿੱਚ?
ਆਹੀ ਹੋਣਗੇ ਜਾਂ ਲੱਡੂ ਹੋਣਗੇ, ਨਹੀਂ ਬਸ ਗੁਲਾਬ ਜਾਮਣਾ ਹੋਣਗੇ।
ਜਾਂ ਚੌਲਾਂ ਦੀਆਂ ਪਿੰਨੀਆਂ ਹੋਣਗੀਆਂ।
ਹਾਂ, ਨਹੀਂ ਚੌਲਾਂ ਦੀਆਂ ਪਿੰਨੀਆਂ ਹੋਣ।
ਉਹ ਮੈਂ ਮਰ ਜਾ। ਨੀ ਬੇਬੇ।
ਹਾਏ। ਹਾਂ, ਹੱਥ ਲੱਗ ਗਏ ਹੁਣ ਇਹਦੇ।
ਦੋ ਦੋ ਨੌ ਪਾਲਸਾਂ, ਮਹਿੰਦੀ ਦਾ ਪੈਕਟ ਆ, ਦੇਖ ਲੈ ਚੌਲਾਂ ਤੇ ਬਸਾਰ ਪਾਇਆ ਪਿਆ, ਵਿੱਚ ਦਾਣੇ ਧਰੇ ਪਏ ਆ। ਇਹ ਤਾਂ ਟੂਣਾ ਹੈ ਬੇਬੇ, ਟੂਣਾ।
ਬਾਖਰੂ ਗੱਲ ਪੱਕੀ ਐ, ਟੂਣਾ ਹੀ ਆ ਭਾਈ ਇਹ ਤਾਂ। ਲੈ ਮੈਂ ਤਾਂ ਆਖਿਆ ਕੋਈ ਡੱਬਾ ਦੇ ਕੇ ਗਈ ਆ ਲੋਹੜੀ ਦਾ।
ਤੂੰ ਐ ਕਰ ਬੇਬੇ, ਪਰੇ ਛੱਟਿਆ।
ਐਂ ਕਰਦੇ ਆ ਹਰਪ੍ਰੀਤ, ਉੱਥੇ ਧਰ ਦਿੰਦੇ ਆਪਾਂ ਤਾਂ ਨਾ ਸੂਏ ਚ ਪਾਣੀ ਚ ਤੇਰ ਆਵਾਂਗੇ ਭਾਈ, ਆਪਾਂ ਇੱਧਰ ਨੀ ਊਣੀ ਸਿੱਟਦੇ।
ਬੇਬੇ ਕੀ ਪਤਾ ਹੁਣ ਕੀ ਨੀਤ ਨਾ ਕਰਕੇ ਗਈ ਹੈ ਕੋਈ, ਕਾਹਤੋਂ ਕਰਕੇ ਗਈ ਹੈ, ਨਾਲੇ ਆਪਣੇ ਤੋਂ ਕੋਈ ਕੀ ਮੰਗਦਾ, ਆਪਾਂ ਕਿਸੇ ਦਾ ਕੀ ਬੁਰਾ ਕਰੇ।
ਬੁਰਾ ਜੇ ਕੋਈ ਗੱਲ ਮੰਗੂ ਭਾਈ, ਬੁਰਾ ਕੀ ਕਰਨਾ ਸੀ? ਰੋਟੀ ਖਾਂਦੇ ਤੇ ਆਪਣੇ ਤੇ ਕੌਣ ਰਾਜੀ ਐ? ਅਗਲਾ ਕਹਿੰਦਾ ਆਪਦੇ ਘਰੇ ਰੋਟੀ ਖਾਂਦੇ ਨੇ, ਚੰਗਾ ਪਹਿਨਦੇ ਨੇ, ਚੰਗਾ ਖਾਂਦੇ ਨੇ, ਆਪਦੀ ਨੀਂਦ ਸੌਂਦੇ ਨੇ, ਆਪਦੀ ਨੀਂਦ ਉੱਠਦੇ ਨੇ।
ਫਿਰ ਬੇਬੇ ਆਪਾਂ ਘਰੇ ਆਪਦੇ ਕੰਮ ਕਰਦੇ ਆ, ਆਪਾਂ ਤਾਂ ਉਹੀ ਗੱਲ ਵੱਧਦੇ ਫੁੱਲਦੇ ਆ। ਫਿਰ ਜੇ ਵੱਧਦੇ ਆ ਫਿਰ ਤੁਸੀਂ ਕੰਮ ਕਰ ਲਓ। ਇਹੋ ਜੀ ਹੈ ਕਿਹੜੀ ਕੋਈ ਕਿਸੇ ਦੀ ਪੈੜ ਪੂੜ ਨਹੀਂ ਹੈਗੀ।
ਕੀ ਪਤਾ ਭਾਈ ਕਿਹੜੀ ਐ। ਦੇਖ ਲੈ ਭਾਈ, ਜੇ ਕੋਈ ਸਿਆਣਾ ਆਉਂਦੀ ਐ ਤਾਂ ਹੁਣ ਕੋਈ ਮੈਨੂੰ ਤਾਂ ਪਤਾ ਹੀ ਨਹੀਂ ਲੱਗਦਾ, ਕੋਈ ਗਿੱਲਾ ਪਿਆਗਾ, ਕਿਹੜਾ ਕੋਈ ਪੈੜ ਦਾ ਪਤਾ ਲੱਗ।
ਸੁੱਕਾ ਹੋਵੇ ਤਾਂ ਸੁੱਕੇ ਚ ਹੁਣ ਆ ਪੈੜਾਂ ਤਾਂ ਪਈਆਂ ਬੇਬੇ, ਹੁਣ ਕੀ ਪਤਾ ਲੱਗਦਾ ਕਿਹਦੀਆਂ ਇਹ। ਆ ਦੇਖੀ, ਆ ਦੇਖ ਲਾ, ਆ ਮੇਰੇ ਜਿੱਡੀ ਪੈੜ ਆ ਜਮਾ।
ਹਾਂ, ਆ ਪਈ ਐ ਹਨਾ।
ਹਾਂ, ਆ ਦੇਖ ਲਾ, ਜਮਾ ਇਧਰੋਂ ਕੋਈ ਆਈ ਐ।
ਇੱਧਰੋਂ ਆਈ ਐ।
ਦੇਖ ਨਾ ਤੂੰ ਖਿਆਲ ਕਰ ਭਾਈ ਮਾੜਾ ਜਿਹਾ।
ਬੇਬੇ, ਮੈਂ ਕੀ ਖਿਆਲ ਕਰਾਂ, ਕਿਸੇ ਗਲੀ 'ਚ ਨਹੀਂ ਕੋਈ, ਨਾ ਇੱਧਰ ਨਾ ਕੋਈ ਇੱਧਰ ਨਾ ਕੋਈ ਇੱਧਰ।
ਇੱਥੇ ਧਰ ਦਿਆਂ ਫਿਰ ਹੁਣ ਇਹਨੂੰ ਇੱਥੇ ਧਰ ਦਿਆਂ, ਘਰੇ ਨਹੀਂ ਆਪਾਂ ਲੈ ਕੇ ਜਾਂਦੇ।
ਹੁਣ ਇੱਥੇ ਹੀ ਧਰੇਂਗੀ, ਹੋਰ ਅੰਦਰ ਲੈ ਚੱਲ ਗਏ?
ਹਾਂ, ਅੰਦਰ ਨਹੀਂ ਲੈ ਕੇ ਜਾਂਦੇ।
ਨਾ ਤੂੰ ਤਾਂ ਮੈਨੂੰ ਆਉਣ ਸਾਰ ਕਹਿਤਾ ਅਕੇ ਕੁੜੇ ਕੌਣ ਦੇ ਕੇ ਗਈ ਆ ਡੱਬਾ, ਤੇ ਡੱਬਾ ਚੱਕਿਆ ਨਹੀਂ, ਤੇ ਜੇ ਮੈਨੂੰ ਫੜਾਉਣਾ ਹੁੰਦਾ ਕਿਸੇ ਨੇ ਫਿਰ ਬੋਲ ਨਾ ਮਾਰਦੀ ਆ, ਬੋਲ ਕੋ ਮਾਰੇ ਕਰਨਾ ਤਾਂ ਅਗਲੀ ਨੇ ਟੂਣਾ ਸੀ।
ਕੰਨ ਦਾ ਭਾਈ ਟੂਣਾ ਸੀ, ਉਹ ਗੱਲ ਵਾਂਗੂ ਤੱਕਣਾ ਤਾਂ ਆਪਣੇ ਤੇ ਬੁਰਾ ਤੱਕਿਆ ਕਿਸੇ ਨੇ, ਡੱਬੇ ਕਿਹਦੇ ਦੇਣੇ ਸੀ?
ਬੇਬੇ, ਸਾਬਣ ਨਾਲ ਹੱਥ ਧੋ ਲਾ, ਮੈਂ ਤੈਨੂੰ ਦੱਸਾਂ ਹੁਣ, ਤੇ ਨਾਲੇ ਨਾ ਮਾੜਾ ਮੋਟਾ ਪੁੱਛਿਆ ਹੀ ਕਿਸੇ ਕੋਲੋਂ।
ਪੁੱਛ ਲਾਂਗੇ ਭਾਈ ਕਿਸੇ ਨੂੰ ਮਾੜਾ ਮੋਟਾ ਤਾਂ ਫਿਰ ਹੁਣ ਪਤਾ ਕਰਾਉਣਾ ਪਊਗਾ ਕੀ ਉਹੀ ਗੱਲ ਵਾਂਗੂ ਮੂਹਰੇ ਵਿਹਾਰ ਆਇਆ ਪਿਆ ਹੈਗਾ।
ਕੀ ਪਤਾ ਬੇਬੇ, ਉਹੀ ਗੱਲ ਆ, ਤਿਉਹਾਰ ਦਾ ਮੌਕਾ, ਉਹੀ ਗੱਲ ਲੋਹੜੀ ਦਾ ਮੌਕਾ, ਕੀ ਪਤਾ ਲੋਹੜੀ ਦੇ ਮੌਕੇ ਤੇ ਆਪਣੇ ਤੇ ਕੋਈ ਕੀ ਕਰ ਗਿਆ।
ਕੀ ਕੋਈ ਕੀ ਕਰਕੇ ਗਿਆ ਭਾਈ, ਕੀ ਕਰੇ ਕੋਈ।
ਬੇਬੇ ਐ ਕਰ, ਚੱਲ ਸਾਬਣ ਨਾਲ ਜਾ ਕੇ ਹੱਥ ਧੋ, ਮੇਰੇ ਨਾਲ ਉਹਨਾਂ ਚਿਰ ਹੱਥ ਲਾ ਦੀ ਕਿਤੇ। ਨਾਲੇ ਤੂੰ ਤਾਂ ਹਰ ਇੱਕ ਚੀਜ਼ ਜਰਕਦੇ ਨੇ ਚੱਕ ਲੈਣੀ, ਤੈਨੂੰ ਕਿੰਨੇ ਵਾਰੀ ਕਿਹਾ ਵੀ ਨਾ ਸਿੱਧਾ, ਤੈਨੂੰ ਤਾਂ ਐ ਹੋ ਗਿਆ ਕੋਈ ਡੱਬਾ ਖਾਣ ਨੂੰ ਧਰ ਕੇ ਗਈ ਐ।
ਚੰਗਾ ਚੱਲ। ਮੈਨੂੰ ਤਾਂ ਪੁੱਤ ਆਹੀ ਹੋ ਗਿਆ ਵੀ ਕੋਈ ਦਾ ਡੱਬਾ ਦੇ ਕੇ ਗਈ ਆ, ਇੰਨਾ ਛੋਕ ਚੱਲ ਮੈਂ ਚੱਕ ਲਿਆ, ਚੱਲ ਮੈਂ ਤਾਂ ਬੁੜੀ ਆਂਗੀ, ਜੇ ਕਿਤੇ ਤੂੰ ਚੱਕ ਲੈਂਦੀ ਚੱਲ ਮੇਰਾ ਤਾਂ ਕੀ ਹੈਗਾ।
ਹਾਂ, ਕੀ ਕਿਉਂ ਨਹੀਂ ਬੇਬੇ, ਹੁਣ ਬੰਦਾ ਤਾਂ ਘਰ ਦਾ ਜੀ ਹੁੰਦਾ ਹੈ, ਉਹੀ ਗੱਲ ਆ, ਅਸਰ ਤਾਂ ਸਾਰੇ ਟੱਬਰ ਤੇ ਹੀ ਪੈ ਜਾਂਦਾ। ਧੋ ਚੱਲ ਵਾਸ਼ ਬੇਸਿਨ ਤੇ ਹੱਥ ਧੋ ਸਾਬਣ ਲਾ ਕੇ।
ਮੈਂ ਤਾਂ ਨਹੀਂ ਆ ਭਾਈ।
ਬੂਮਾ ਮਰ ਜਾਣੀ, ਇਹ ਕਿਹੜੀ ਆ ਗਈ ਨਾ ਮੈਨੂੰ ਇੱਥੇ ਹੀ ਫਿਰਦੀ ਆ ਮੈਂ ਆ, ਬੇਬੇ ਤਾਂ ਘਰੇ ਨਹੀਂ ਖੜਦੀ, ਤੇ ਮੈਨੂੰ ਹੁਣ ਕੀ ਪਤਾ ਲੱਗੇ ਭਈ ਹੁਣ ਕਿਹੜੇ ਵੇਲੇ ਕੋਈ ਆ ਗਈ, ਕਿਹੜੇ ਵੇਲੇ ਉਹੀ ਗੱਲ ਡੱਬਾ ਧਰ ਕੇ ਮੁੜ ਗਈ। ਦੇਖ ਲੈ ਹੁਣ ਤਾਂ ਹੱਦ ਹੋਈ ਪਈ ਐ ਦੁਨੀਆ ਦੀ, ਹੁਣ ਤਾਂ ਟੂਣੇ ਟਾਮਣ ਅੱਗੇ ਤਾਂ ਅਗਲਾ ਊਂ ਕਰਦਾ ਆ, ਹੁਣ ਡੱਬਿਆਂ 'ਚ ਪਾ ਪਾ ਹੀ ਧਰਨ ਲੱਗ ਗਿਆ ਸਮਾਨ।
ਵੀਰਪਾਲ ਕੋਲੇ ਜਾ ਕੇ ਆਉਣੀ ਆ, ਇਹਨਾਂ ਦੇ ਤਾਂ ਬਲਾ ਹੀ ਵਾਧਾ ਹੁੰਦਾ ਘਰੇ। ਹਰਪ੍ਰੀਤ ਕੇ ਤਾਂ ਨਾ ਇਹ ਕਦੇ ਸੱਸ ਨੂੰਹਾਂ ਲੜੀਆਂ ਨੇ, ਦੇਖ ਲੈ ਐਂ ਰਹਿੰਦੀਆਂ ਨੇ ਖੰਡ ਘਿਓ ਬਣੀਆਂ। ਤੇ ਵੀਰਪਾਲ ਨੂੰ ਵੇਖਦੀ ਆ। ਕੁੜੇ ਵੀਰਪਾਲ ਏ, ਕੀ ਕੀ ਕਰੀ ਜਾਨੀ ਆ?
ਹੋ ਕੀ ਆ ਭੈਣੇ? ਨੀ ਭੈਣੇ, ਬਾਥੀਆਂ ਜਿਹੀਆਂ ਲੋਟ ਕਰੀ ਜਾਂਦੀ ਸੀ ਆਹ।
ਨੀ ਮੈਂ ਤਾਂ ਤੈਨੂੰ ਇੱਕ ਗੱਲ ਪੁੱਛਣੀ ਸੀਗੀ।
ਅੱਛਾ ਭੈਣੇ।
ਨੀ ਇਹਨਾਂ ਦੇ ਬਲਾ ਹੀ ਵਾਧਾ ਹੁੰਦਾ ਹਰਪ੍ਰੀਤ ਕੇ, ਪ੍ਰੀਤ ਕੇ।
ਨਹੀਂ ਹੋਰ ਭੈਣੇ, ਪਤਾ ਨਹੀਂ ਕਿਹੜੇ ਬਾਬੇ ਕੋਲੇ ਜਾਂਦੀ ਹੈਗੀ, ਸਾਰਾ ਕੁਛ ਇਹਨਾਂ ਦੇ ਨਾਲੇ ਤਾਂ ਇੱਕ ਗੱਡੀ ਹੈਗੀ, ਦੋ ਮੋਟਰਸਾਈਕਲ ਹੈਗੇ, ਕੀ ਪਤਾ ਕਿਵੇਂ ਵਾਧਾ ਹੁੰਦਾ ਇਹਨਾਂ ਦੇ, ਕਿਹਦੇ ਕੋਲੇ ਜਾਂਦੀ ਆ ਭੈਣੇ।
ਹੋਰ ਇਹ ਤਾਂ ਬਲਾ ਹੀ ਅੱਗੇ ਜਾਂਦੇ ਨੇ ਕੁੜੇ, ਆਪਾਂ ਕਿਉਂ ਇੰਨੇ ਪਿੱਛੇ ਖੜੇ ਆ?
ਨਹੀਂ ਹੋਰ ਭੈਣੇ, ਨਾਲੇ ਸਾਰਾ ਦਿਨ ਕੰਮ ਕਰਦੇ ਹੈਗੇ।
ਕੋਈ ਹੱਲ ਲੱਭਣ ਵਾਲਾ ਇਹਨਾਂ ਦੇ ਤਾਂ ਘਰ ਨੂੰ ਕੁਛ ਕਰ ਗਏ ਅੜੀਏ।
ਨਹੀਂ ਭੈਣੇ, ਇੱਕ ਦਿਨ ਮੈਂ ਗੱਲ ਦੱਸਦੀ ਹੈਗੀ, ਮੈਂ ਇੱਕ ਬਾਬੇ ਕੋਲੇ ਗਈ ਸੀਗੀ ਤੇ ਉੱਥੋਂ ਉਹ ਕਰਵਾਇਆਗਾ।
ਨੀ ਹੌਲੀ ਬੋਲ ਭੈਣੇ, ਕੋਈ ਸੁਣ ਵੀ ਨਾ ਲਵੇ।
ਨਹੀਂ ਕੋਈ ਨਾ ਭੈਣੇ, ਐਂ ਕੋਈ ਨਹੀਂ ਸੁਣਦਾਗਾ, ਸਾਰੇ ਆਪਦੇ ਘਰੇ ਬੈਠੇ ਆ ਟਿਕ ਟਕਿਆ, ਕੋਈ ਨਹੀਂ ਸੁਣਦਾ।
ਚੱਲ ਦੱਸ ਫਿਰ, ਕੋਈ ਆਪਾਂ ਵੀ ਲੱਭਾਂਗੇ ਹੱਲ ਕੋਈ।
ਨੀ ਭੈਣੇ, ਮੈਂ ਬਾਬੇ ਕੋਲੇ ਗਈ ਸੀਗੀ, ਉਹਨੇ ਦੱਸਿਆ ਸੀ ਮੈਨੂੰ ਸਾਰਾ ਕੁਛ, ਤੈਨੂੰ ਮੈਂ ਦੱਸੂਗੀ, ਮੈਂ ਲੈ ਕੇ ਚੱਲੂੰਗੀ ਤੈਨੂੰ ਬਾਬੇ ਕੋਲੇ।
ਹੋਰ ਭੈਣੇ ਮੈਨੂੰ ਲੈ ਕੇ ਜਾਈਂ ਤੂੰ, ਕੁਛ ਨਹੀਂ ਹੁੰਦਾ ਹੈਗਾ ਗਾ, ਆਪਾਂ ਤਾਂ ਜਮਾਂ ਪਿੱਛੇ ਹਟੇ ਖੜੇ ਆ, ਇਹ ਤਾਂ ਬਾਹਲਾ ਹੀ ਅੱਗੇ ਜਾ ਰਹੇ ਆ।
ਉਹੀ ਤਾਂ ਗੱਲ ਆ ਭੈਣੇ, ਸਾਰਾ ਕੁਛ ਇਹਨਾਂ ਦੇ ਤਾਂ।
ਨੂੰਹ ਸੱਸ ਤਾਂ ਦੇਖ ਲੈ ਕਿਵੇਂ ਘਿਓ ਖੰਡ ਬਣ ਕੇ ਰਹਿੰਦੀਆਂ ਨੇ।
ਨੀ ਭੈਣੇ, ਇੱਕ ਮੈਂ ਤੈਨੂੰ ਹੋਰ ਗੱਲ ਦੱਸਦੀ ਆ, ਆਪਾਂ ਇਹਨਾਂ 'ਚ ਫਰਕ ਪਾਉਣਾ ਨੂੰਹ ਸੱਸ 'ਚ, ਭੈਣੇ ਬਾਹਲੇ ਹੀ ਮਿਲ ਜੁਲ ਕੇ ਰਹਿੰਦੀਆਂ ਇਹ ਤਾਂ।
ਆਪਣੀ ਸੱਸ ਤਾਂ ਆਪਣੇ ਨਾਲ ਸਾਰਾ ਦਿਨ ਲੜਦੀ ਰਹਿੰਦੀ ਹੈਗੀ।
ਹਾਂ, ਉਹੀ ਤਾਂ ਗੱਲ ਆ ਭੈਣੇ, ਤਾਂ ਸਾਰਾ ਦਿਨ ਐ ਜੁੜੀਆਂ ਰਹਿੰਦੀਆਂ ਨੇਗੀਆਂ
ਹੋਰ ਇਹਦੀ ਸੱਸ ਦੇਖ ਲੈ ਲੈ ਕਿਵੇਂ ਖੰਡ ਬਣੀ ਬੈਠੀ ਆ ਉਹਦੇ ਨਾਲ।
ਤੇ ਆਪਣੇ ਨਾਲ ਦੂਰ ਮਦੂਰੀ ਹੋ ਜਾਂਦੀ ਆਪਣੀ ਸੱਸ।
ਹੋਰ ਚੱਲ ਤੂੰ ਮੈਨੂੰ ਕੋਈ ਹੱਲ ਦੱਸੀ, ਆਪਾਂ ਚੱਲਾਂਗੇ ਕਿਸੇ ਬਾਬੇ ਕੋਲੇ।
ਨਾ ਕੋਈ ਨਾ ਭੈਣੇ, ਹਾਂ ਤੈਨੂੰ ਮੈਂ ਲੈ ਕੇ ਚੱਲੂ ਭੈਣੇ ਬਾਬੇ ਕੋਲੇ, ਜਿਹਦੇ ਕੋਲੇ ਮੈਂ ਗਈ ਸੀਗੀ।
ਚੰਗਾ ਚੰਗਾ, ਫੇਰ ਆਪਾਂ ਕਰਾਂਗੇ ਕੋਈ ਹੱਲ।
ਹਾਂ, ਤੇ ਮੈਂ ਤਾਂ ਭੈਣੇ ਇਹਨਾਂ ਦੇ ਕਰਿਆ ਹੀ ਕੰਮ ਉਹੀ।
ਚੰਗਾ ਲੈ ਕੇ ਚੱਲ ਭੈਣੇ, ਮੈਨੂੰ ਤਾਂ ਅੱਜ ਹੀ ਲੈ ਕੇ ਚੱਲ।
ਨਾ ਕੋਈ ਗੱਲ ਨਹੀਂ ਭੈਣੇ, ਤੈਨੂੰ ਮੈਂ ਅੱਜ ਹੀ ਲੈ ਕੇ ਚੱਲਦੀ ਹਾਂ ਬਾਬੇ ਕੋਲੇ, ਆ ਜਾ।
ਆ ਜਾ ਫੇਰ ਚੱਲ ਗਏ।
ਹੋਰ ਉਹੀ ਚੰਬਲੀ ਫਿਰਦੀ ਐ ਤਾਂ ਹੰਕਾਰ ਹੋ ਰਿਹਾ ਇਹਨੂੰ।
ਨਾ ਭੈਣੇ, ਬਾਹਲਾ ਹੀ ਹੌਸਲਾ ਹੋ ਰਿਹਾ ਇਹਨਾਂ ਨੂੰ ਤਾਂ, ਇਹਨਾਂ ਦੇ ਤਾਂ ਬਲਾਈ ਐ ਹੋ ਰਿਹਾ, ਇਹਨਾਂ ਤਾਂ ਵੀ ਸਾਡੇ ਤਾਂ ਪਤਾ ਹੀ ਨਹੀਂ ਕੀ ਕੁਛ ਆਗਾ।
ਹਾਂ, ਉਹੀ ਤਾਂ ਗੱਲ ਆ ਭੈਣੇ, ਇਹ ਤਾਂ ਇੱਕ ਗੱਡੀ ਲੈ ਰੱਖੀ ਐ ਚੰਗੀ, ਮੋਟਰਸਾਈਕਲ ਆਗਾ।
ਹੋਰ ਹੋਰ ਇੱਕ ਮੋਟਰਸਾਈਕਲ ਖੜਾ, ਇੱਕ ਗੱਡੀ ਖੜੀ ਆ ਘਰੇ।
ਹਾਂ, ਉਹੀ ਤਾਂ ਗੱਲ ਆ।
ਅੱਜ ਤਾਂ ਨਾ ਆਪਣੇ ਗੰਡੇ ਗੁੱਡਣ ਵਾਲੇ ਹੋਏ ਪਏ ਨੇ, ਬਾੜੀ 'ਚ ਹੀ ਮੜਾ ਜਿਹਾ ਮਾਰਦੇ ਆ ਹੱਥ। ਆਹ ਕੀ ਧਰਿਆ ਪਿਆ ਕਿਸੇ ਨੇ? ਲੈ ਡੱਬਾ ਹੀ ਧਰਿਆ ਪਿਆ ਹੈਗਾ ਕਿਸੇ ਨੇ, ਕੂੜਾ ਸਿੱਟ। ਲੈ ਕੂੜਾ ਨਹੀਂ ਹੈਗਾ ਇਹ, ਜਮਾ ਨਵਾਂ ਡੱਬਾ ਹੈਗਾ। ਲੈ ਪਤਾ ਨਹੀਂ ਨਵਾਂ ਡੱਬਾ ਕਿਹਨੇ ਧਰਿਆ ਪਿਆ, ਵਿੱਚ ਕੀ ਹੈ ਇਹਦੇ? ਹਰਪ੍ਰੀਤ ਨੂੰ ਪੁੱਛਦਾ। ਹਰਪ੍ਰੀਤ ਕਿੱਧਰ ਵਾਗੀ ਘਰੇ?
ਬੂਮਾ ਮਰ ਜਾ।
ਉਹ ਡੱਬੇ 'ਚ ਕੀ ਪਾ ਕੇ ਧਰਿਆ?
ਆ ਤੂੰ ਕੋ ਚੱਕ ਲਿਆ ਤੂੰ ਕੋ ਚੱਕ ਲਿਆ ਇਹਨੂੰ ਘਰੇ?
ਨਵਾਂ ਜਮਾ ਨਵਾਂ ਡੱਬਾ ਇਹ ਤਾਂ। ਉਹ ਨਵਾਂ ਡੱਬਾ, ਮੈਂ ਤਾਂ ਗੰਡੇ ਗੁੱਟਦਾ ਸੀ, ਬਾੜੀ 'ਚ ਵੜਦਾ ਸੀਗਾ।
ਬਣਿਆ ਗੰਡਿਆਂ ਨੇ ਪਹਿਲਾਂ ਤਾਂ ਬੇਬੇ ਚੱਕ ਕੇ ਲਈ, ਉਹਦੇ ਹੱਥ ਧਵਾਏ, ਹੁਣ ਤੂੰ ਚੱਕ ਕੇ ਖੜ ਗਿਆ।
ਉਹ ਹੱਥ ਧਵਾਉਣ ਨੂੰ ਚ ਹੈ ਕੀ ਜ਼ਹਿਰ ਹੈ ਕੋਈ?
ਟੂਣਾ ਕਰਕੇ ਗਿਆ ਕੋਈ ਟੂਣਾ।
ਟੂਣਾ?
ਹਾਂ, ਖੋਲ ਕੇ ਦੇਖ ਲੈ ਵਿੱਚ ਸਮਾਨ ਦੇਖ ਲੈ, ਖਾ ਲਾ ਗੁਲਾਬ ਜਾਮਣਾ ਖਾ ਲਾ।
ਕਮਾਲ ਦੀ ਲਿਪਸਟਿਕ ਲੈ।
ਤੂੰ ਹੱਥ ਕਿਉਂ ਲਾਈ ਜਾਂਦਾ?
ਉਹ ਸਾਰਾ ਸਮਾਨ, ਮੇਰੀ ਗੱਲ ਸੁਣ, ਆ ਮਹਿੰਦੀ ਹੈ, ਲਿਪਸਟਿਕ ਹੈ, ਉਹ ਸਾਰਾ ਸਮਾਨ ਤੇ ਇਹ ਵਰਤੋਂ ਵਾਲੀ ਹੈਗਾ।
ਬੂਮਾ ਮਰ ਜਾਣੀ ਨੀ ਮੈਂ ਸਾਨੂੰ ਆ ਵਰਤੋਂ ਵਾਲਾ ਆਹ ਦੇਖ ਲੈ, ਆ ਕਿਸੇ ਨੇ ਕਿਵੇਂ ਬਸਾਰ ਤੇ ਸੰਧੂਰ ਪਾ ਕੇ ਧਰਿਆ। ਤੂੰ ਹਟ ਜਾ, ਹੱਥ ਨਾ ਲਾਇਆ ਕਰ।
ਉਹ ਲੈ ਚਣੇ ਨਹੀਂ ਗਿਆ ਆ ਖੰਡ ਪਈ ਹੈ, ਬਸਾਰ ਪਿਆ, ਕੀ ਗੱਲ ਹੈ ਫਿਰ ਇਹ?
ਚਣੇਣਗੇ ਫਿਰ ਅਗਲੇ ਨੇ ਕਿੱਥੋਂ ਪਤਾ। ਤੂੰ ਟੱਕਣ ਲਾ ਕੇ ਨਾ ਇਹਨੂੰ ਸਿੱਟ ਕੇ ਆ ਜਿੱਥੇ ਚੱਕ ਕੇ ਲਿਆ ਉੱਥੇ ਐ ਕਰ।
ਸਿੱਟ ਕੇ ਆਵਾਂ?
ਹਾਂ, ਉਰੇ ਫੜਾ, ਮੈਂ ਸਿੱਟ ਕੇ ਆਈ ਆਂ, ਪਰੇ ਹੁਣ ਮੇਰੇ ਵੀ ਹੱਥ ਲਵਾ ਕੇ ਹਟਿਆ।
ਉਹ ਮੈਨੂੰ ਤਾਂ ਗੱਲ ਦੀ ਸਮਝ ਨਹੀਂ ਆਉਂਦੀ ਵੀ ਟੂਣਾ ਹੁੰਦਾ ਕੀ, ਕੀ ਟੂਣਾ ਹੈਗਾ?
ਹਾਂ, ਟੂਣਾ ਟੂਣੇ ਨਾਲ ਤਾਂ ਦੁਨੀਆ ਨਾ ਕੁਛ ਦੀ ਕੁਛ ਕਰ ਦਿੰਦੀ ਐ, ਅਗਲੇ ਨੂੰ ਪਿੱਛੇ ਲੈ ਆਂਦੀ ਐ।
ਉਹ ਕਮਲੀਏ, ਉਹ ਮੇਰੀ ਤਾਂ ਗੱਲ ਸੁਣ ਲੈ, ਪੜ੍ਹਿਆ ਲਿਖਿਆ ਯੁੱਗ ਹੈਗਾ।
ਹਾਂ, ਅੱਜ ਕੱਲ ਮੈਂ ਤੈਨੂੰ ਦੱਸਾਂ ਨਾ, ਦੁਨੀਆ ਤੇ ਬਾਹਲਾ ਕੁਛ ਚੱਲੀ ਜਾਂਦਾ। ਹਾਂ,
ਉਹ ਜੇ ਕਿਤੇ ਟੂਣਿਆਂ ਨਾਲ ਕੁਝ ਹੁੰਦਾ ਹੁੰਦਾ, ਉਹ ਫਿਰ ਜੰਗ ਯੁੱਧ ਲਾਉਣ ਦੀ ਕੀ ਲੋੜ ਸੀ ਬਾਰਡਰ ਤੇ? ਫਿਰ ਤਾਂ ਮੁਲਕ ਉਧਰੋਂ ਟੂਣਾ ਕਰਕੇ ਧਰ ਦਿੰਦਾ, ਉਹ ਉਧਰੋਂ ਟੂਣਾ ਕਰਕੇ ਧਰ ਦਿੰਦਾ। ਇਹਨਾਂ ਗੱਲਾਂ 'ਚ ਕੁਝ ਨਹੀਂ, ਅੰਧ ਵਿਸ਼ਵਾਸ ਹੈ ਤਾਂ।
ਮੁਲਕਾਂ ਦੀ ਤਾਂ ਮੈਨੂੰ ਪਤਾ ਨਹੀਂ, ਦੇਖਾ ਅੰਧ ਵਿਸ਼ਵਾਸ ਦਾ ਪਤਾ ਨਹੀਂ ਮੈਨੂੰ, ਪਿੰਡਾਂ 'ਚ ਤਾਂ ਇਹ ਚੱਲਦਾ। ਮੈਂ ਤੈਨੂੰ ਦੱਸਾਂ, ਆ ਲੋਹੜੀ ਦਾ ਕਰਕੇ ਨਾ, ਹੁਣ ਲੋਹੜੀ ਦਾ ਸਮਾਨ ਲਿਆਈਆਂ, ਲੋਹੜੀ ਤੇ ਉਸ ਤੇ ਕਰਿਆ ਟੂਣਾ।
ਓਏ ਲੋਕ ਅਨਪੜ੍ਹ ਨੇ, ਇਹਨਾਂ ਨੂੰ ਲੁੱਟਣ ਵਾਸਤੇ ਨਾ ਆ ਚੇਲੇ ਚਪਟੇ, ਉਹ ਮਾੜਾ ਜਿਹਾ ਉਹਨਾਂ ਨੂੰ ਗਿਆਨ ਕੀ ਹੁੰਦਾ, ਉਹ ਲੋਕਾਂ ਨੂੰ ਲੁੱਟਣਾ ਹੀ ਸ਼ੁਰੂ ਕਰ ਦਿੰਦੇ ਨੇ।
ਹਾਂ,
ਉਹ ਸਿੱਧੇ ਰਾਹ ਨਹੀਂ ਪਾਉਂਦੇ ਲੋਕਾਂ ਨੂੰ। ਉਹ ਇਹਨਾਂ ਗੱਲਾਂ 'ਚ ਕੁਝ ਨਹੀਂ ਪਿਆਗਾ, ਕੁਝ ਨਹੀਂ ਹੈਗਾ ਡੱਬੇ 'ਚ।
ਤੂੰ ਨਹੀਂ, ਤੂੰ ਮੰਨਦਾ ਵੀ ਕੁਛ ਨਹੀਂ ਹੈਗਾ, ਅਸੀਂ ਮੰਨਦੀਆਂ, ਸਾਨੂੰ ਤਾਂ ਵਿਸ਼ਵਾਸ ਹੈ, ਸਾਨੂੰ ਤਾਂ ਵਹਿਮ ਹੈ ਇਹ ਚੀਜ਼ ਦਾ ਵੀ ਆ ਟੂਣਾ ਕਰ ਗਿਆ ਅਗਲਾ ਆਪਣੇ ਵਰਗੇ, ਖਬਰ ਹੈ ਆਪਣੇ ਘਰੇ ਕੀ ਹੋਊਗਾ। ਮੈਂ ਤਾਂ ਬੇਬੇ ਨੂੰ ਭੇਜਿਆ ਹੋਇਆ, ਬੇਬੇ ਗਈ ਹੈ ਬਾਬੇ ਕੋਲੇ।
ਲੈ ਤੂੰ ਵੀ ਇਹ ਰਾਹਾਂ 'ਚ ਪੈਗੀ।
ਤੇ ਫਿਰ ਪਈਏ ਨਾ,
ਉਹ ਆਪਾਂ ਨੂੰ ਇਹ ਰਾਹ ਰਾਣਾ ਪੈਣ ਦੀ ਕੀ ਲੋੜ ਆ, ਆਪਾਂ ਨੂੰ ਤਾਂ ਮਿਹਨਤ ਦੀ ਲੋੜ ਹੈ, ਮਿਹਨਤ ਦੀ। ਮਿਹਨਤ ਕਰਿਆ ਕਰੋ, ਆਪਣੀ ਮਿਹਨਤ ਤੇ ਲੋਕ ਮੱਚਦੇ ਨੇ, ਤੈਨੂੰ ਗੱਲ ਦਾ ਪਤਾ ਨਹੀਂ ਹੈਗਾ।
ਉਹ ਜੇ ਮਿਹਨਤ ਕਰਦੇ ਆ ਤਾਂ ਹੀ ਤਾਂ ਲੋਕ ਲੱਗਦੇ ਆ, ਤਾਂ ਹੀ ਤਾਂ ਟੂਣਾ ਕਰ ਕਰ ਜਾਂਦੀਆਂ।
ਉਹ ਫਿਰ ਟੂਣਾ ਆਪਣਾ ਕੀ ਵਿਗਾੜ ਦੂਗਾ?
ਹੁਣ ਐ ਵੀ ਨਹੀਂ ਪਤਾ ਲੱਗਿਆ ਵੀ ਟੂਣਾ ਕਰਕੇ ਕਿਹੜੀ ਗਈ, ਜੇ ਪਤਾ ਲੱਗ ਜੇ ਫੜ ਕੇ ਗੁੱਤਨੀ ਘੁਮਾ ਦੂੰ।
ਉਹ ਐਵੇਂ ਨਾ ਤੂੰ ਕਿਸੇ ਨਾਲ ਕਲੇਸ਼ ਕਰ ਲਈ।
ਹਾਂ, ਕਲੇਸ਼ ਤਾਂ ਕਰਨਾ ਪਊ।
ਜਿਨ੍ਹਾਂ ਨੇ ਟੂਣਾ ਕਰਨਾ, ਬੇਲੜ ਲੋਕ ਹੁੰਦੇ ਨੇ, ਉਹ ਕੰਮ ਤਾਂ ਉਹ ਕਰਨਾ ਨਹੀਂ ਚਾਹੁੰਦੇ, ਉਹ ਸਿਰਫ ਟੂਣੇ ਕਰਨਾ ਚਾਹੁੰਦੇ ਨੇ।
ਟੂਣੇ ਟਾਣੇ ਨਾਲ ਕੁਛ ਨਹੀਂ ਵਿਗੜਦਾ। ਉਰੇ ਫੜਾ ਡੱਬਾ, ਸਾਰੀਆਂ ਕੰਮ ਦੀਆਂ ਚੀਜ਼ਾਂ ਨੇ ਚ।
ਕੰਮ ਦੀਆਂ ਚੀਜ਼ਾਂ ਨਾ ਵਰਤਣ ਨੂੰ ਨਾ ਦੇ ਦਿਆਂ ਤੈਨੂੰ। ਇਹ ਤਾਂ ਐਡਾ ਬੰਦਾ ਬੇਕੂਫ ਹੈ ਜਿੱਡਾ ਕਹਦੇ। ਉਹ ਜੀ ਤਾਂ ਬੁੜੀ ਸਾਡੀ, ਉਹ ਜਾਂ ਬੁੜੀ ਦਾ ਮੁੰਡਾ, ਦੋਨੇ ਇੱਕੋ ਜਿਹੇ ਨੇ। ਬੇਬੇ ਉੱਥੇ ਧਰ ਗਈ, ਇਹ ਚੱਕ ਲਿਆ ਆ। ਮੈਂ ਸਿੱਟ ਕੇ ਆਉਂਦੀ ਆ ਨਾ, ਨਿਮੇੜ ਕੇ ਆਉਂਦੀ ਆ ਜੱਬ ਉਹ ਪਰੇ।
ਆ ਜੁਗਤ ਤਾਂ ਮੈਨੂੰ ਵੀਰਪਾਲ ਨੇ ਵਧੀਆ ਦੇਤੀ। ਦੇਖਦੀ ਹਾਂ ਅੱਜ ਮੈਂ ਵੀ ਧਰ ਕੇ ਇਹਨਾਂ ਦੇ ਬਾਹਰ ਅੱਗੇ ਟੂਣਾ। ਹੋਰ ਇਹ ਤਾਂ ਬਹੁਤ ਅੱਗੇ ਜਾ ਚੁੱਕੇ ਨੇਗੇ। ਅੱਜ ਮੈਂ ਵੀ ਦੇਖਦੀ ਹਾਂ ਧਰ ਕੇ ਵੀ ਵਿਸ਼ਵਾਸ ਹੈਗਾ ਕਿ ਇਹਨਾਂ ਗੱਲਾਂ 'ਚ ਨਹੀਂ ਹੈਗਾ ਗਾ। ਵੇਖ ਲਾਂ ਪਹਿਲਾਂ ਕੋਈ ਦੇਂਦਾ ਤਾਂ ਨਹੀਂ ਕਿਤੇ ਮੈਨੂੰ। ਬੋਝ ਕੇ ਧਰ ਜੰਨੀ ਹੈਗੀ, ਕਿਤੇ ਕੋਈ ਦੇਖ ਵੀ ਨਾ ਲਵੇ, ਕਿਸੇ ਨੂੰ ਪਤਾ ਵੀ ਨਾ ਲੱਗ ਜੇ।
ਕੁੜੇ ਬੇਬੇ ਕਿਹੜੇ ਵੇਲੇ ਹੋ ਗਏ ਗਈ ਨੂੰ? ਨਾ ਮੈਂ ਆਖਿਆ ਸੀ ਬੇਬੇ ਬਾਹਲਾ ਟਾਈਮ ਨਾ ਲਾਈ, ਭਾਈ ਭੀੜ ਹੁੰਦੀ ਹੈ। ਹੁਣ ਉਹੀ ਗੱਲ, ਦੱਸ ਪੁੱਛ ਵਾਲਿਆਂ ਕੋਲੇ ਕਿਹੜਾ ਕਿਤੇ ਐਂ ਬਣ ਜਾਂਦਾ। ਨਹੀਂ ਆਹ ਕੀ ਪਿਆ ਆਹ ਲਫਾਫਾ ਜਾਂ ਕਿਤੇ ਬੇਬੇ ਨਾ ਕਿਤੇ ਧਰ ਗਈ ਹੋਵੇ ਕੁਛ, ਬੇਬੇ ਕਿਧਰੇ ਵਗ ਗਈ ਹੋਵੇ। ਦੇਖਾਂ ਹੈ ਕੀ ਇਹਦੇ ਚ। ਜੱਬ ਛਿੜਿਆ ਪਿਆ ਨਵਾਂ ਹੁਣ। ਬੂ ਮੈਂ ਮਰ ਜਾ, ਵਿੱਚ ਤਾਂ ਆਪ ਸਮਾਨ ਹੈਗਾ। ਇਹ ਤਾਂ ਕਿਤੇ ਲੋਸ਼ਨ ਕਰੀਮਾਂ ਵਾਹ ਨੀ ਲੈ, ਇਹ ਤਾਂ ਸਾਰਾ ਸਮਾਨ ਹੈਗਾ, ਇਹ ਤਾਂ ਟੂਣੇ ਦਾ ਸਮਾਨ ਹੈ। ਹੁਣ ਦੱਸ ਕਿਹਦੇ ਜਾਵਾਂ ਮੈਂ ਬਾਹਰ ਗਏ ਨਾ ਮੁੜ ਕੇ ਬੇਬੇ ਆਈ, ਘੰਟਾ ਬੇਬੇ ਨੂੰ ਗਈ ਨੂੰ ਹੋ ਗਿਆ। ਲੈ ਬੇਬੇ ਹੋ ਆਉਂਦੀ ਹੈ, ਬੇਬੇ ਭੱਜ ਕੇ ਆ ਜਾ।
ਕੀ ਗੱਲ ਭਾਈ?
ਤੁਰੀ ਫਿਰ ਤੂੰ ਤਾਂ ਪੁੱਛਣ ਗਈਆਂ, ਕੋਈ ਹੋਰ ਧਰ ਗਈ ਨਵਾਂ।
ਬੂ ਕੌਣ ਧਰ ਗਈ? ਕਿਹੜਾ ਐਡਾ ਆਪਣਾ ਕੋਈ ਵੈਰੀ ਬਣ ਗਿਆ ਜਮੀ।
ਮੈਨੂੰ ਕੀ ਪਤਾ ਹੁਣ, ਆਪਣਾ ਤਾਂ ਕੋਈ ਦੁਸ਼ਮਣ ਹੀ ਬਣ ਗਿਆ, ਆਪਣੇ ਤਾਂ ਪਿੱਛੇ ਪੈ ਗਿਆ ਹੱਥ ਧੋ ਕੇ। ਪਹਿਲਾਂ ਮੈਨੂੰ ਐਂ ਦੱਸੇ ਤਾਂ ਫੇਰ ਦੇਖੀ ਆ ਬਾਬੇ ਨੇ ਕੀ ਦੱਸਿਆ ਤੈਨੂੰ?
ਬਾਬੇ ਦਾ ਭਾਈ ਆਈਂ ਦੱਸਿਆਗਾ, ਕਹਿੰਦਾ ਚੱਲ ਚੰਗਾ ਭਾਈ, ਜੇ ਤੁਸੀਂ ਕਹਿੰਦਾ ਵੀ ਘਰੇ ਨੀ ਦਾ ਲੈ ਕੇ ਗਏ ਚੱਕ ਕੇ ਟੂਣਾ, ਕਹਿੰਦਾ ਵਧੀਆ ਰਹਿ ਗਏ ਭਾਈ, ਜੇ ਤੁਸੀਂ ਘਰੇ ਲੈ ਜਾਂਦੇ ਕਹਿੰਦਾ ਤੁਹਾਡੇ ਘਰੇ ਖੌਰੂ ਪੈ ਜਾਂਦਾ।
ਹਾਂ, ਘਰੇ ਇੱਥੇ ਤਾਂ ਲੈ ਗਿਆ ਸੀ ਉਹ ਚੱਕ ਕੇ, ਮੈਂ ਤਾਂ ਇੱਥੋਂ ਹੋ ਸਿੱਟੇ ਹੀ ਪਰੇ ਜਾ ਕੇ।
ਹਾਂ, ਮੇਰੇ ਗਈ ਮਗਰੋਂ, ਮੈਂ ਤਾਂ ਬਾਗੇ ਮੇਰੇ ਮਗਰੋਂ ਚੱਕ ਕੇ ਲੈ ਗਿਆ ਫੇਰ
ਤੇਰੇ ਗਈ ਮਗਰੋਂ ਤਾਂ ਹੀ ਤਾਂ ਫਿਰ ਆ ਦੁਬਾਰੇ ਜੱਬ ਛਿੜ ਗਿਆ, ਅੰਦਰ ਲੈ ਗਿਆ ਚੱਕ ਕੇ।
ਬਾਖਰੂ।
ਮੈਂ ਤਾਂ ਕਿੰਨੇ ਵਾਰੀ ਕਿਹਾ ਉਹਨੂੰ ਵੀ ਕਿਸੇ ਚੀਜ਼ ਦੇ ਹੱਥ ਨਾ ਲਾਇਆ ਕਰ। ਪਹਿਲਾਂ ਐਂ ਦੱਸ ਬਾਬਾ ਹੋਰ ਕੀ ਕਹਿੰਦਾ ਸੀ?
ਤੇ ਬਾਬਾ ਕਹਿੰਦਾ ਭਾਈ ਤੁਹਾਡੀ ਆਉਣੀ ਜਾਣੀ ਬਾਹਲੀ ਹੈ, ਕਹਿੰਦਾ ਕਿਹੜਾ ਭਾਈ ਤੁਹਾਡੇ ਤੇ ਕੋਈ ਲੱਗਦਾ, ਕਹਿੰਦਾ ਕੋਈ ਧਰ ਕੇ ਗਿਆ ਕਹਿੰਦਾ ਟੂਣਾ,
ਬੇਬੇ ਆਉਣੀ ਜਾਣੀ ਤਾਂ ਹੁਣ ਸਾਰੇ ਘਰਾਂ ਨਹੀਂ ਹੈ, ਕਿਹਦੇ ਤੇ ਸ਼ੱਕ ਕਰੀਏ ਐ?
ਕਹਿੰਦਾ ਭਾਈ ਤੇਰੀ ਨੂੰਹ ਨਾਲ ਬਾਹਲੀ ਲਿਆ ਜਾ ਕਹਿੰਦਾ।
ਮੇਰੇ ਨਾਲ?
ਹਾਂ,
ਮੇਰੇ ਨਾਲ ਤਾਂ ਦੋਨਾਂ ਦੀ ਆ, ਉਹਨਾਂ ਦੀ ਆਪਣੀਆਂ ਗਵਾਂਢਣਾਂ ਦੀ।
ਨਾਲੇ ਉਹਦੀ, ਹਾਂ ਬਸ ਫੇਰ ਉਹਨਾਂ ਦੀ ਭਾਈ ਉਹਨਾਂ ਦੇ ਕੰਮ ਆ, ਮੈਂ ਤੈਨੂੰ ਦੱਸਾਂ ਗੱਲ, ਉਹੀ ਆਪਣਾ ਮੂੜਾ ਮੱਲ ਨੂੰ ਫਿਰਦੀਆਂ ਨੇ।
ਵਾਹ ਨੀ ਬੇਬੇ, ਜਾਂ ਰਾਜਵੀਰ ਤੇ ਜਾਂ ਆਪਣੀ ਵੀਰਪਾਲ, ਉਹੀ ਆਉਂਦੀਆਂ ਆਪਣੇ ਤਾਂ।
ਬਸ ਬਸ ਫੇਰ ਉਹੀ ਆਪਣਾ ਮੂੜਾ ਮੜ ਕੇ ਗਈਆਂ ਨੇ ਭਾਈ, ਮੈਂ ਤੈਨੂੰ ਦੱਸਾਂ ਗੱਲ।
ਦੇਖ ਬੇਬੇ, ਅੱਗੇ ਆਪਣੇ ਰੋਜ਼ ਆਉਂਦੀਆਂ, ਮੇਰੇ ਕੋਲ ਘੰਟਾ ਘੰਟਾ ਲਾ ਜਾਂਦੀਆਂ ਜਦੋਂ ਤੂੰ ਵਗ ਜਾਂਦੀ। ਅੱਜ ਦੋਨੇ ਨਹੀਂ ਆਈਆਂ।
ਫੇਰ ਉਹ ਕਿਉਂ ਆਉਂਦੀਆਂ ਨੇ ਹੁਣ? ਕਦੋਂ ਉਹਨੇ ਢਿੱਡ 'ਚ ਬੇਈਮਾਨੀ ਸੀ, ਉਹ ਕਿਉਂ ਆਉਂਦੀਆਂ ਨੇ? ਕਿਹੜਾ ਕੰਮ ਕਰਨਾ ਸੀ ਕਰਤਾ ਉਹਨਾਂ ਨੇ ਆਪਣੇ ਤੇ।
ਹੁਣ ਇਹਨੂੰ ਵੀ ਸਿੱਟ ਕੇ ਆਈਏ ਪਰੇ। ਬੇਬੇ ਪਹਿਲਾਂ ਤਾਂ ਹੱਥ ਲਾ ਕੇ ਕਰ ਲਈ ਆਪਾਂ ਗਲਤੀ, ਮੈਂ ਤਾਂ ਹੁਣ ਡੱਕਾ ਲਿਆਉਣੀ ਆ ਚੱਕ ਕੇ, ਆਪਾਂ ਡੱਕੇ ਤੇ ਚੜਾ ਕੇ ਸਿੱਟਾਂਗੇ ਪਰੇ, ਹੱਥ ਨਾ ਲਾਈ।
ਉਹਦਾ ਮੈਂ ਚੱਕ ਦੂੰ ਭਾਈ, ਤੂੰ ਨਾ ਚੱਕ ਲੈ, ਤੂੰ ਆ ਲੈ ਜਾ, ਲੈ ਮੇਰਾ ਲਫਾਫਾ ਲੈ ਜਾ ਫੜ।
ਖੜ ਜਾ, ਕੋਈ ਡੱਕਾ ਤਾਂ ਲਿਆਵਾਂ ਹੁਣ ਮੈਂ।
ਆ ਤੋੜ ਲੈਣੀ ਆ ਇੱਥੋਂ, ਹੋਰ ਤਾਂ ਕੋਈ ਹੱਲ ਨਹੀਂ ਹੁਣ। ਐ ਕਰ ਬੇਬੇ, ਐ ਤੇ ਚੜਾ ਕੇ ਸਿੱਟਿਆ ਹੈ ਚ ਦਿੱਤਾ ਕੀ ਤੈਨੂੰ ਬਾਬੇ ਨੇ?
ਇਹ ਤਾਂ ਬਸ ਆਹੀ ਹੈ ਭਾਈ, ਕੁਛ ਨਹੀਂ। ਬਸ ਕਹਿੰਦਾ ਭਾਈ ਤੇਰਾ ਬਸ ਆਹ ਦੇਤਾ ਜਲ ਜਾ ਦੇ ਤਾਂ ਮੈਨੂੰ ਸੀਸੀ ਚ ਪਾ ਕੇ ਤੇ ਰਾਖ ਹੈ। ਕਹਿੰਦਾ ਛਿੱਟਾ ਕਰ ਦਿਓ, ਕਹਿੰਦਾ ਭਾਈ ਐਵੇਂ ਬਾਹਰ ਕੋਈ ਯਾਰ ਬਰਮਾ ਭਾਈ ਮੈਂ ਚ ਕੋਈ ਯਾਰ ਸੋਹੋ ਨਹੀਂ ਪੈਣ ਦੀ ਲੋੜ ਨਹੀਂ, ਕਹਿੰਦਾ ਕੁਛ ਨਹੀਂ ਹੁੰਦਾ। ਕਹਿੰਦਾ ਭਾਈ ਕਿਹੜਾ ਕੋਈ ਕਰੂ, ਕਹਿੰਦਾ ਨਾ ਟੱਕੇ ਕੇ ਦਰ ਨੂੰ, ਕਹਿੰਦਾ ਭਾਈ ਜੇ ਘਰ ਨੂੰ, ਕਹਿੰਦਾ ਉਸੇ ਦੇ ਬੁਰਾ ਹੋਊਗਾ,
ਬੇਬੇ ਮੈਂ ਤਾਂ ਐ ਕਹਿੰਦੀ ਆ, ਜਿਹੜਾ ਇਹ ਆਪਣੇ ਕਰਕੇ ਗਈਆਂ ਉਹਨਾਂ ਦੇ ਬਾਰਾਂ ਚ ਹੀ ਧਰ ਕੇ ਆ। ਇੱਕ ਤਾਂ ਰਾਜਵੀਰ ਦੇ ਧਰਿਆ ਤੇ ਇੱਕ ਧਰਿਆ ਵੀਰਪਾਲ ਦੇ।
ਕਿਤੇ ਪਤਾ ਨਾ ਲੱਗ ਜੇ ਦੋਨ।
ਡੱਬਾ ਹੋ ਪਿਆ, ਲੈ ਜਾ ਚੱਕ ਕੇ, ਨਾਲੇ ਹਾਂ ਲੈ ਜਾ, ਕਿ ਪਤਾ ਲੱਗਿਆ ਆਪਣਾ ਕੀ ਕਰ ਦੇਣਗੀਆਂ। ਅਸੀਂ ਤਾਂ ਕਹਿ ਦਿਆਂਗੇ ਵੀ ਚੱਲੋ ਬਾਬੇ ਕੋਲੇ, ਤੁਹਾਡਾ ਨਾਂ ਲੈਂਦਾ ਬਾਬਾ ਸਿੱਧਾ।
ਫਿਰ ਇਹ ਤਾਂ ਗੱਲ ਠੀਕ ਹੈ, ਜੇ ਸੱਚੀਆਂ ਹੋਈਆਂ ਤਾਂ ਜਮਾ ਉੱਬ ਕੇ ਬੋਲਣਗੀਆਂ, ਜੇ ਨਾ ਸੱਚੀਆਂ ਹੋਈਆਂ
ਹਾਂ ਹਾਂ, ਜੇ ਬੇਬੇ ਆਪਣੇ ਕਰਕੇ ਗਈਆਂ ਹੋਈਆਂ ਫਿਰ ਤਾਂ ਉਹ ਭੱਜੀਆਂ ਆਉਣਗੀਆਂ ਆਪਣੇ ਘਰ ਨੂੰ, ਤੇ ਨਹੀਂ ਉਹ ਬੋਲਦੀਆਂ ਨਹੀਂ, ਕਿਉਂ ਉਹਨਾਂ ਨੂੰ ਕੀ ਪਤਾ ਵੀ ਉਹੀ ਕਰਕੇ ਗਏ।
ਭੱਜੀਆਂ ਆਉਣਗੀਆਂ। ਹਾਂ, ਇਹ ਤਾਂ ਗੱਲ ਠੀਕ ਆ। ਫਿਰ ਕਿਹੜਾ
ਹਾਂ ਤੂੰ ਐ ਕਰਨਾ ਤਾਂ ਹਾਂ ਚੱਕ ਤੇ ਨਾਲੇ ਚੱਕ ਹੋ ਡੱਬਾ, ਮੈਂ ਆ ਦਿੰਨੀ ਆ ਛਿੱਟਾ ਛੁੱਟਾ।
ਕੋਣ ਮੈਂ ਤਾਂ ਆਏ ਆਦੀਆਂ ਹਰਪ੍ਰੀਤ, ਇਹ ਆਪਣੇ ਆਏ ਮਾਗਰ ਕੇ ਪੈ ਗਈਆਂ ਹੱਥ ਧੋ ਕੇ, ਮੈਨੂੰ ਤਾਂ ਆਈ ਹੁਣ ਸਾਹ ਸੰਸਾ ਲੱਗਿਆ ਪਿਆਗਾ।
ਹਾਂ ਸੰਸਾ ਕੀ ਲੱਗਿਆ ਪਿਆ ਬੇਬੇ, ਜਿੱਦਾਂ ਦੀ ਆਪਾਂ ਗੱਡੀ ਲਈ ਉਹਦੇ ਤੇ ਆਪਣੇ ਤੈਨੂੰ ਪਤਾ ਨਹੀਂ ਸਾਰੇ ਲੱਗਦੇ ਨੇ।
ਕੁੜਾ ਗੱਡੀ ਲਈ ਆ, ਫਿਰ ਗੱਡੀ ਕਿ ਆਪਾਂ ਕੋਈ ਚੋਰੀ ਕਰਕੇ ਲਿਆਂਦੀ? ਆਪਾਂ ਦਸੇ ਨਹੁੰ ਦੀ ਕਮਾਈ ਕਰਦੇ ਆ।
ਕਮਾਈਆਂ ਕੌਣ ਦੇਖਦਾ ਬੇਬੇ, ਅਗਲਾ ਲੱਗਣ ਲੱਗ ਜਾਂਦਾ, ਅਗਲਾ ਕਹਿੰਦਾ ਇਹ ਤਾਂ ਬਦਲਣ ਲੱਗ ਗਏ ਤੇ ਸਾਡੇ ਨੂੰ ਮੂਹਰੇ ਹੋ ਗਏ।
ਨਾਲੇ ਫਿਰ ਇਹ ਕੀ ਪਤਾ ਵੀ ਆਪਾਂ ਕਿੱਥੋਂ ਲਈ ਆ? ਆਹੀ ਗੱਲ ਮੰਗੂ, ਕੀ ਪਤਾ ਆਪਾਂ ਕੀ ਕੋਈ ਖੂਹ ਪੱਟਿਆ ਹੈਗਾ, ਕਿਸੇ ਨੂੰ ਕੀ ਪਤਾ ਹੈਗਾ।
ਕਿਸੇ ਨੂੰ ਕੀ ਬੇਬੇ ਖੂਹ ਪੱਟਣ ਦਾ, ਕਿਤੋਂ ਲਵੇ ਅਗਲਾ। ਅਗਲੇ ਨੂੰ ਤਾਂ ਇਹ ਹੁੰਦਾ ਵੀ ਇਹਨਾਂ ਦੇ ਤਾਂ ਖਮ ਨਹੀਂ ਪੰਡਾਂ ਡਿੱਗਣ ਲੱਗ ਗਈਆਂ ਪੈਸਿਆਂ ਦੀਆਂ।
ਆਈ ਆ ਲੋਕਾਂ ਨੂੰ ਤਾਂ ਪਤਾ ਨਹੀਂ ਕਿ ਵੀ ਅੰਦਰ ਕੋਈ ਨਾ ਤਾਂ ਟੋਏ ਪੱਟ ਪੱਟ ਡੱਬੇ ਪਏ ਨੇ।
ਲੈ ਤੂੰ ਆਹ ਚੱਕ ਕੇ ਲੈ ਜਾ ਪਰੇ ਕਰਿਆ, ਉਹ ਤੇਰੇ ਮੁੰਡੇ ਨੂੰ ਉਹ ਕਰਦੀਆਂ ਦੱਸਦੀਆਂ ਉਹਨੂੰ ਵੀ ਕੋਈ ਹੋਰ ਕਰ ਗਿਆ। ਆ ਛਿੱਟਾ ਦੇ ਦੇ ਫਿਰ
ਦੇ ਦੇ ਭਾਈ, ਤੂੰ ਵੀ ਉਹਨਾਂ ਨਾਲ ਬਾਹਲਾ ਜੋੜ ਮੇਲ ਰੱਖਦੀ ਆਂ ਹਰਪ੍ਰੀਤ, ਮੈਂ ਨਾ ਤੈਨੂੰ ਆਖਿਆ ਸੀ ਵੀ ਭਾਈ ਤੂੰ ਇੰਨਾ ਨਾ ਇਹਨਾਂ ਨਾਲ ਜਾਣੀ ਆਉਣੀ ਕਰਿਆ ਕਰ,
ਬੇਬੇ। ਹੁਣ ਮੈਨੂੰ ਕੀ ਪਤਾ ਸੀ ਫਿਰ, ਹੁਣ ਮੈਨੂੰ ਕਿਹੜਾ ਪਤਾ ਸੀ ਵੀ ਆਪਣੇ ਤੇ ਉਹ ਮਾੜੀ ਕਰਨਗੀਆਂ। ਨਾਲੇ ਜੇ ਉਹਨਾਂ ਨੇ ਕਰੀ ਹੋਈ ਤਾਂ ਪਤਾ ਲੱਗ ਜੂਗਾ।
ਨਾਲੇ ਮਾੜੀ ਮਾੜੀ ਗੱਲ ਦਾ ਭੇਤ ਦਿੰਦੀ ਆਂਗੀ।
ਐਂ ਕਰ, ਪਹਿਲਾਂ ਤੂੰ ਇਹਨਾਂ ਦੇ ਰਾਜਵੀਰ ਕੇ ਬਾਹਰ ਚ ਵਗ ਜਾ ਤੇ ਉਹਦੇ ਤਾਂ ਫੇਰ ਜਾਈ ਵੀਰਪਾਲ ਦੇ ਦੁਬਾਰੇ।
ਚੰਗਾ ਭਾਈ, ਡੱਬਾ ਕਿੱਥੇ ਹੈਗਾ?
ਜਾ ਜਾਇਆ, ਡੱਬਾ ਹੋ ਪਿਆ ਉਧਰ ਲੈ ਜੀ ਚੱਕ ਕੇ ਆ ਕੇ।
ਬਾਖਰੂ ਬਾਹਰੀ ਧਰ ਗਈ ਇਹ ਵੀ ਲੈ ਹੈ।
ਨੀ ਬੇਬੇ ਕੇਰਾ ਹਾਈ ਲੈ ਜਾ, ਇੱਕ ਲੈ ਜਾ ਪਹਿਲਾਂ ਡੱਬਾ ਫੇਰ ਲੈ ਜੀ।
ਚੰਗਾ।
ਜਾ ਜਾ।
ਬਾਖਰੂ ਕੀ ਕਰੂ ਸੱਚੀ ਲੈ, ਪਹਿਲਾਂ ਉੱਧਰ ਜਾ ਕੇ ਆਈ ਆਂ, ਉਹਦੀ ਖਾਤਰ ਫਿਰਦੀ ਸੀ, ਦੁਬਾਰੇ ਲਾ ਬੁਰਾ ਕਿਸੇ ਨੇ ਫੇਰ ਕਰਤਾ। ਵੀ ਕੀ ਕੱਢੋਗੀਆਂ ਸੌਰਗੋ ਬੁਰਾ ਕਰ ਕਰਕੇ ਦੂਜੇ ਤੇ, ਦੂਜੇ ਤਾਂ ਬੁਰਾ ਤੱਕਿਆ ਵੀ ਮਾੜਾ ਹੁੰਦਾ ਹੈਗਾ। ਉਹੀ ਗੱਲ ਮੰਗੂ, ਪਰ ਕੋਈ ਸੋਚਦਾ ਨਹੀਂ। ਅਗਲਾ ਐ ਕਹਿੰਦਾ ਵੀ ਕਿਹੜਾ ਸਾਡੀ ਹੋ ਜੇ ਸਭ ਕੁਛ, ਇਹਨਾਂ ਦੇ ਤਾਂ ਕੁਛ ਹੀ ਨਾ ਹੋਵੇ। ਉਹੀ ਨਹੀਂ ਕੋਈ ਜਰਦਾ, ਨਾਲੇ ਅਸੀਂ ਕਿਸੇ ਨੂੰ ਨਾਲੇ ਕੋਈ ਚੰਗਾ ਨਹੀਂ ਕਿਤੇ ਆਖਣਾ, ਕਿਤੇ ਮਾੜਾ ਨਹੀਂ ਆਖਣਾ। ਪਤਾ ਨਹੀਂ ਸਾਡੇ ਤੇ ਕਿਉਂ ਔਖਾ ਸਾਹ ਹੁੰਦਾ। ਇੱਥੇ ਧਰ ਦਿੰਦੀ ਆ ਮੈਂ ਤਾਂ, ਬੋਚ ਕੇ ਦੇਣੇ ਵਗ ਜਾਂਦੀ ਆ।
ਲੈ ਵੀਰਪਾਲ ਕੋਲੇ ਜਾ ਕੇ ਆਵਾਂ ਮੈਂ ਤਾਂ ਆਪ, ਜਿਹੜਾ ਮੈਨੂੰ ਹੱਲ ਦੱਸਿਆ ਸੀ ਉਹਨੇ ਉਹ ਕਰ ਤਾਂ ਦਿੱਤਾ। ਮੈਂ ਬੂ ਆਹ ਸਾਡੇ ਬਾਹਰ ਅੱਗੇ ਕਿਹੜਾ ਧਰ ਗਿਆ ਕੁੜੇ ਟੂਣਾ? ਬੂ ਇਹ ਤਾਂ ਉਹੀ ਆ ਕੁੜੇ ਜਿਹੜਾ ਮੈਂ ਉਹਨਾਂ ਦੇ ਬਾਹਰ ਅੱਗੇ ਧਰ ਕੇ ਆਈ ਸੀ, ਮੈਨੂੰ ਤਾਂ ਲੱਗਦਾ ਉਹਨਾਂ ਨਹੀਂ ਕਰਤਾ। ਜਾ ਕੇ ਆਉਣ ਦੇ ਮਾੜਾ ਜਿਹਾ ਮੈਨੂੰ, ਬਸ ਸਾਡੇ ਬਾਹਰ ਅੱਗੇ ਕਰਤਾ। ਲੈ ਹੁਣ ਲੜਨਾ ਪਊ ਮੈਨੂੰ ਲੱਗਦਾ ਉਹਨਾਂ ਨਾਲ ਮੈਨੂੰ ਤਾਂ ਹੁਣ।
ਤੇ ਬੇਬੇ ਨੂੰ ਤਾਂ ਕਿਹੜੇ ਵੇਲੇ ਹੋ ਗਏ ਗਈ ਨੂੰ, ਬੇਬੇ ਨੇ ਕਿਹੜਾ ਆਉਣਾ ਮੁੜ ਕੇ। ਬੇਬੇ ਕਿਸੇ ਨਾਲ ਗੱਲੀ ਲੱਗ ਗਈ ਹੋਊਗੀ, ਉਹਨਾਂ ਦੇ ਧਰਨ ਗਈ ਬਾਹਰ ਗਈ। ਮੈਂ ਹੀ ਧਰ ਕੇ ਆਉਣੀ ਉਹਦੇ ਬਾਹਰ ਚ, ਮੈਂ ਲੈ ਕੇ ਜਾਨੀ ਆ, ਪਤਾ ਤਾਂ ਲੱਗੇ ਅਗਲੀ ਨੂੰ ਹੈ। ਉਹੀ ਗੱਲ, ਜਦੋਂ ਉਹਨੇ ਹੱਥ ਲਾਇਆ ਮੈਨੂੰ ਹੱਥ ਲਾਉਣ ਨੂੰ ਐ ਕੀ ਹੁੰਦਾ? ਇਹ ਤਾਂ ਬਾਹਰ ਦੀ ਬਾਹਰ ਆ, ਬਾਬੇ ਨੇ ਐ ਕਿਹਾ ਵੀ ਅੰਦਰ ਨਾ ਲੈ ਜਾਓ, ਬਾਹਰ ਦੀ ਬਾਹਰ ਧਰ ਕੇ ਆਉਣੀ। ਹੁਣ ਪਤਾ ਲੱਗੂ ਉਹਨੂੰ ਜਦੋਂ ਆਪਦੇ ਉਹੀ ਗੱਲ ਲੱਗੀ ਅੱਗ, ਫੇਰ ਪਤਾ ਲੱਗੂ ਸਮਾਰ ਕੇ ਨਾ। ਹੁਣ ਉਹੀ ਗੱਲ, ਮੈਂ ਤਾਂ ਬਾਬੇ ਨੂੰ ਉਹੀ ਗੱਲ, ਮੈਨੂੰ ਤਾਂ 500 1000 ਰੁਪਇਆ ਹੋਰ ਦੇਣਾ ਪੈ ਜੀ, ਬਾਬੇ ਨੂੰ ਦੇ ਕੇ ਆਉਂ ਵੀ ਬਾਬਾ ਕਸਰ ਨਾ ਛੱਡੀ ਉਹਨਾਂ ਦੇ। ਉਹੀ ਗੱਲ, ਜਿਹੜਾ ਕਮਾਉਂਦੀਆਂ ਨਾ ਉਹ ਵੀ ਨਾ ਬਚਤ ਹੋਵੇ ਉਹਨਾਂ ਦੀ। ਦੇਖ ਲਾ ਸਾਡੇ ਤੇ ਕਿਵੇਂ ਲੱਗਦੀਆਂ ਨਹੀਂ, ਕਿਵੇਂ ਮੱਚਦੀਆਂ ਸਾਰੀਆਂ ਵੀ ਉਹਨਾਂ ਨੇ ਆ ਗੱਡੀ ਲੈ ਲਈ, ਇਹਨਾਂ ਨੇ ਫਲਾਨੀ ਚੀਜ਼ ਲੈ ਲਈ। ਨਾ ਗੇਟ ਹੀ ਅੜਿਆ ਪਿਆ, ਅੜਿਆ ਰਹੇ ਮੈਨੂੰ ਕੀ, ਮੈਂ ਤਾਂ ਧਰਨੀ ਹੈ। ਆ ਪਿਆ ਲੈ, ਹੁਣ ਪਤਾ ਲੱਗੂ ਇਹਨੂੰ ਵਾਧੇ ਦਾ ਤਾਂ ਵੀ ਵਾਧਾ ਕਿਵੇਂ ਹੁੰਦਾ। ਦੇਖਾਂ ਲੈ ਕੋਈ ਆਉਂਦਾ ਜਾਂਦਾ ਤਾਂ ਨਹੀਂ ਵੀ ਕੋਈ ਦੇਖ ਲੈ। ਲੈ ਸੁੰਨੀ ਗਲੀ ਪਈ ਹੈ, ਕਿਹਨੂੰ ਪਤਾ ਲੱਗਦਾ? ਹੁਣ ਪਤਾ ਲੱਗੂ ਹੁਣ ਜਦੋਂ ਆਪਦੇ ਬਾਹਰ ਚ ਆਏ ਨਾ ਡੱਬੇ, ਜਿਹੜੀ ਦਾ ਉਹੀ ਗੱਲ ਸੇਕ ਤਾਂ ਫੇਰ ਹੀ ਲੱਗੂਗਾ। ਹੁਣ ਬਾਬੇ ਨੇ ਕਿਹਾ ਸੀ ਵੀ ਜਿਹੜੀ ਭਈ ਉਹੀ ਗੱਲ ਪਿਆਜੀ ਸ਼ੌਲ ਵਾਲੀ ਹੈਗੀ, ਪਿਆਜੀ ਸ਼ੌਲ ਕਿਹੜੀ ਤੇ ਲਿਆ ਸੀ ਅੱਜ? ਵੀਰਪਾਲ ਤੇ ਲਿਆ ਸੀ, ਤਾਂ ਹੀ ਤਾਂ ਵੀਰਪਾਲ ਦਾ ਡੱਬਾ ਹੈ, ਪਿਆਜੀ ਸ਼ੌਲ ਵਾਲੀ ਦਾ ਤਾਂ ਡੱਬਾ ਹੈ ਭਈ, ਤੇ ਦੂਜੀ ਦਾ ਉਹੀ ਗੱਲ ਉਹ ਹੈ ਲਿਫਾਫਾ ਹੈਗਾ। ਬਾਬੇ ਨੇ ਤਾਂ ਪੂਰੇ ਨਿਸ਼ਾਨੇ ਲਾਤੇ ਵੀ ਉਹਨਾਂ ਉਹਨਾਂ ਦੇ ਬਾਹਰ ਚ ਧਰ ਦਿਓ, ਪਤਾ ਫੇਰ ਲੱਗੂ, ਤੇ ਜੇ ਉਹਨਾਂ ਨੇ ਕਰਿਆ ਹੋਇਆ ਤਾਂ ਟੱਪਦੀਆਂ ਆਉਣਗੀਆਂ ਤੁਹਾਡੇ ਬਾਹਰ ਚ। ਹੁਣ ਦੇਖਦੀ ਆ ਵੀ ਕਿਹੜੀ ਪਹਿਲਾਂ ਆਉਂਦੀ ਹੈ ਤੇ ਕਿਹੜੀ ਮਗਰੋਂ ਆਉਂਦੀ ਹੈ, ਤੇ ਆ ਜਾਣ ਦੇ ਇੱਥੇ, ਕਰੂੰ ਮੈਂ ਉਹਨਾਂ ਨਾਲ ਸਮਾਰ ਕੇ।
ਦੇਖ ਕੇ ਆਉਣੀ ਹੈਗੀ, ਉਹਨਾਂ ਦੇ ਕਲੇਸ਼ ਪੈ ਗਿਆ ਘਰੇ ਕਿ ਨਾ ਕਰਿਆ ਤਾਂ ਬਾਬੇ ਨੇ ਵਧੀਆ ਸੀ। ਬੂ ਆ ਕੋਈ ਸਾਡੇ ਬਾਰ ਚ ਹੀ ਧਰ ਗਿਆ ਲੈ, ਇਹ ਕੌਣ ਧਰ ਕੇ ਗਿਆ? ਬੂ ਮੈਂ ਮਰ ਜਾਏ, ਤਾਂ ਉਹੀ ਹੈ ਜਿਹੜਾ ਮੈਂ ਧਰ ਕੇ ਆਈ ਸੀਗੀ ਉਹਨਾਂ ਦੇ ਬਾਰ ਚ, ਤਾਂ ਮੋੜ ਕੇ ਸਾਡੇ ਬਾਰ ਚ ਹੀ ਧਰ ਗਈ। ਤਾਂ ਬੇਬੇ ਨੇ ਕਰਿਆਗਾ ਜਮਾ ਪੱਕਾ। ਪੁੱਛਦੀ ਆ ਮੈਂ ਜਾ ਕੇ ਵੀ ਸਾਡੇ ਬਾਰ ਚ ਕਿਉਂ ਕਰਕੇ ਗਈ ਆ ਤੂੰ ਕੁਛ ਆਪਦਾ ਇੱਧਰ ਕਰ ਜੇ ਕਰਨਾਗਾ ਕੁਛ, ਸਾਡੇ ਬਾਰ ਚ ਤੈਨੂੰ ਲੱਗਦਾ ਕਰਨਾ ਆਉਂਦਾ ਕੁਛ। ਜਦੋਂ ਕੋਈ ਇਹੋ ਜਿਹਾ ਕੰਮ ਕਰੂ ਸਾਡੇ ਬਾਰ ਚ ਧਰ ਦੂਗੀ। ਮੈਂ ਵੀ ਸਾਵਾਂ ਇਹਨਾਂ ਦੇ ਬਾਰ ਚ ਜੇ ਨਾ ਧਰ ਕੇ ਗਈ ਤਾਂ ਮੈਨੂੰ ਕਹਿਦੀ, ਸਾਮੀ ਧਰੂ ਇਹਨਾਂ ਦੇ ਬਾਰ ਚ।
ਆ ਗਈ, ਉਹ ਤਾਂ ਪਤੀ ਸੀ ਮੈਨੂੰ, ਸਾਰੇ ਅਸੀਂ ਤੇਰੇ ਢੀਕਦੀਆਂ। ਆ ਜਾ ਬੇਬੇ।
ਨਾ ਬੇਬੇ ਸਾਡੇ ਬਾਰ ਚ ਧਰਿਆ ਤੂੰ ਟੂਣਾ ਤੇ ਤੈਨੂੰ ਹੋਰ ਕਿਸੇ ਦਾ ਬਾਰ ਦਿਸਿਆ ਨਹੀਂ?
ਮੇਰੀ ਬੇਬੇ ਨਹੀਂ ਧਰ ਕੇ ਆਈ, ਮੈਂ ਧਰ ਕੇ ਆਈ ਆਂ। ਕਰ ਗੱਲ ਮੇਰੇ ਨਾਲ ਕਰ।
ਆਉ ਧਰ ਕੇ ਆਈ ਹੈ ਬੇਬੇ।
ਬੇਬੇ ਕੋ ਧਰ ਕੇ ਆਈ ਆ, ਮੈਂ ਧਰ ਕੇ ਆਈ ਆਂ। ਨਾ ਲੈ ਮੇਰਾ।
ਸਾਡੇ ਬਾਰ ਚ ਧਰ ਕੇ ਕਾਹਤੋਂ ਆਈ ਹੈ ਬੇਬੇ ਤੂੰ? ਹੋਰ ਕਿਸੇ ਦੇ ਬਾਰ
ਕੀ ਗੱਲ
ਨਾ ਆਈਨਾ
ਚ ਧਰਿਆ?
ਮੈਨੂੰ ਐਂ ਦੱਸ, ਤੂੰ ਸਾਡੇ ਬਾਹਰ ਚ ਧਰ ਕੇ ਗਈ ਸੀ ਕਿ ਨਾ?
ਹੋਈ, ਕਿਉਂ ਰੌਲਾ ਪਾਈ ਜਾਂਦੀ ਹੋ?
ਮੈਂ ਨਹੀਂ ਧਰ ਕੇ ਗਈ ਤੁਹਾਡੇ ਬਾਰ ਚ।
ਨਾ ਜੇ ਤੂੰ
ਨਾ ਇੰਨਾ ਭਾਈ ਤੂੰ ਜੇ ਤੇਰੇ ਨਾਲ ਲਿਆ ਜਾਏਗੀ, ਲਿਆ ਜਾ ਭਾਈ, ਤੂੰ ਫਾਇਦਾ ਤੱਕਦੀ ਆ ਭਾਈ ਮੇਰਾ।
ਨਾ
ਹਾਂ
ਬੇਬੇ ਸਾਨੂੰ ਤਾਂ ਦੱਸੋ ਵੀ ਗੱਲ ਕੀ ਹੋ ਗਈ?
ਬੇਬੇ, ਪਹਿਲਾਂ ਤੁਸੀਂ ਗੱਲਾਂ ਕਰੀ ਜਾਇਓ।
ਗੱਲ ਕੀ ਹੋਣੀ ਐ, ਇਹ ਧਰ ਕੇ ਗਈ ਸੀ ਆਪਣੇ ਬਾਹਰ ਚ, ਸਾਨੂੰ ਬਾਬੇ ਨੇ ਕਿਹਾ ਸੀ।
ਆ ਕੇ ਟੂਣਾ ਕਰਕੇ ਜਾਂਦੀਆਂ ਨੇ ਭਾਈ।
ਅੱਛਾ, ਵੀਰਪਾਲ ਧਰ ਕੇ ਗਈ ਸੀ।
ਬਾਬੇ ਨੂੰ ਪੁੱਛਣ ਗਈ ਸੀ ਬੇਬੇ, ਬਾਬਾ ਕਹਿੰਦਾ ਐ ਕਰੋ ਵੀ ਜੇ ਤੁਹਾਡੇ ਜਿਹੜੀ ਜਿਹੜੀ ਬਾਰਗੇ ਧਰ ਕੇ ਆਈ ਐ ਉਹ ਆਪੇ ਆ ਜਾਣਗੀਆਂ ਤੁਹਾਡੇ ਬਾਰਗੇ। ਆ ਆਉਂਦੀ ਐ, ਆ ਆਉਂਦੀ ਐ।
ਲੈ ਬੇਬੇ, ਤੇਰੀ ਸਿਆਣੀ ਆ, ਸਾਡੇ ਬਾਹਰ ਚ ਟੂਣਾ ਧਰਿਆ ਈ ਤੂੰ।
ਨਾ ਮੈਂ ਤਾਂ ਭਾਈ ਸਿਆਣੀ ਬਿਆਣੀ ਆ, ਤੇ ਤੂੰ ਕੀ ਭਾਈ ਕਾਲੀ ਕੋ ਤੂੰ ਧਰ ਕੇ ਗਈ ਆ
ਨਾ ਤੈਨੂੰ
ਨਾ ਜੇ ਤਾਂ ਤੂੰ ਧਰ ਕੇ
ਸਾਡੇ ਵਰਗੇ?
ਨਾ ਬੇਬੇ, ਤੂੰ
ਗਈ ਸੀ ਕੁੜੇ।
ਕਹਿੰਦਾ ਵੀ ਮੈਂ ਧਰ ਕੇ ਆਈ
ਤੁਸੀਂ
ਸਾਰਿਆਂ ਦੇ ਬਾਰ ਚ
ਆ।
ਸਿਆਣੀ ਹੋ, ਸਾਡੇ
ਧਰੀ ਜਾਨੀ ਆ, ਪਹਿਲਾਂ
ਤੁਹਾਨੂੰ
ਬਾਰੇ ਧਰਦੀ ਹੋ ਤੁਸੀਂ।
ਸਾਡੇ ਚ ਧਰਿਆ ਸੀ।
ਕੌਣ ਕਹਿੰਦਾ ਵੀ ਅਸੀਂ ਧਰ ਕੇ ਆਈਆਂ?
ਸਾਨੂੰ ਐ ਕਰੋ, ਦੋਨੇ ਜਾਣੀਆਂ ਚੱਲੋ ਨੀ ਬਾਬੇ ਕੋਲੇ ਜਿਹੜੇ ਤੂੰ ਕਰਾ ਕੇ ਲਿਆਈਆਂ। ਆ ਜਾ ਤੁਰ, ਚੱਲ
ਚੱਲ ਅਸੀਂ ਤਾਂ ਬਾਗ ਚੱਲਦੇ ਹਾਂ,
ਉਹ ਕਿਉਂ ਲੜਾਈ ਪਾਉਣੀ ਹੈ?
ਮੇਰੇ ਨਾਲ, ਚੱਲ
ਉਹ
ਚੱਲ ਤੂੰ
ਚੱਲ
ਤਾਂ ਲੜਾਈ ਪਾਉਂਦੇ ਨੇ।
ਬਾਬੇ ਕੋਲ ਚੱਲ।
ਟੂਣਾ ਸਿਆਣੀ ਬਿਆਣੀ ਮੈਂ ਤੁਹਾਡੀ ਬੁੜੀ ਸਾਡੇ ਬਾਹਰ ਚ
ਚੱਲ ਚੱਲ ਤੁਰ। ਨਹੀਂ ਮੈਂ ਤੈਨੂੰ ਦੱਸਾਂ
ਹਾਂ,
ਧਰ ਆਈ ਟੂਣਾ।
ਨਾ, ਦੋਨੇ ਜਾਣੀਆਂ ਨੂੰ ਝਾੜੂਆਂ ਨਾਲ ਭੰਨ ਦੂੰ। ਨਹੀਂ ਮੰਨ ਜੋ ਤੇ ਨਹੀਂ ਬਾਬੇ ਕੋਲੇ ਲੈ ਕੇ ਚੱਲੂ।
ਆਏ ਕਿਵੇਂ ਭੰਨ ਦੇਂਗੀ?
ਮੈਨੂੰ ਵੀ ਦੋਹਾਂ ਨੇ ਫੜ ਕੇ ਗੁੱਤ ਨਹੀਂ ਕੜੀ ਸੁਣੋ ਉੱਥੇ।
ਬੂਥ ਭਾਈ ਨਾ ਨਾ ਤੁਸੀਂ ਟੂਣੇ ਕਰ ਗਈਆਂ, ਨਾਲੇ ਭਾਈ ਤੁਸੀਂ ਹਜੇ ਉਹ ਕਰ
ਘੜੀਸੇਂਗੀ ਤਾਂ ਫੇਰ ਹੀ ਤੇਰਾ ਨਾਂ ਲਿਆ ਬਿੱਲਿਆ ਤੁਹਾਡੇ।
ਮੈਨੂੰ ਦੱਸਤਾ ਕਿਸੇ ਨੇ ਇਹੀ ਧਰ ਕੇ
ਦਿਓਗੀਆਂ।
ਓਏ
ਗਈ ਆ ਬੇਬੇ
ਤੁਹਾਡੀ ਬੁੜੀ ਸਿਆਣੀ ਬਿਆਣੀ
ਆਹ ਸਮਾਨ ਤਾਂ ਕਿਉਂ
ਸਾਡੇ ਬਾਹਰ
ਧਰਦੀ
ਲਈ ਜਾਂਦੇ?
ਚ।
ਕੀ ਕਰ ਦੂ ਇਹ ਸਮਾਨ?
ਆ ਟੂਣਾ।
ਤੇ ਫਿਰ ਇਹਨਾਂ ਨਾਲ ਕੀ ਕਰ ਦੂ? ਇਹ ਕਿਉਂ ਲੈ ਕੇ ਆਈਆਂ ਬਾਹਰ ਗਏ?
ਉਹ ਸੋਨੂੰ ਲੜਾਈ ਜਾਂਦਾ ਉਹ ਚੇਲਾ, ਤੁਸੀਂ ਲੜਨ ਟਪਣ ਤੋਂ ਕੰਮ ਤਾਂ ਲੈ ਲਓ ਨਾ।
ਸਾਨੂੰ ਨਹੀਂ ਲੜਾਈ ਜਾਂਦਾ, ਇਹ ਮਗਰ ਲੱਗੀਆਂ। ਪਹਿਲਾਂ ਮੈਨੂੰ ਐ ਦੱਸੋ ਨੀ ਕਿੰਨੇ ਕਿੰਨੇ ਪੈਸੇ ਦੇ ਕੇ ਆਈਆਂ ਸੀ ਦੋਨੇ?
ਤੁਹਾਡਾ
ਅਸੀਂ ਤਾਂ ਕੁਛ ਨਹੀਂ ਦੇ ਕੇ ਆਈਆਂ, ਇਹ ਬੇਬੇ ਦੇ ਕੇ ਆਈ ਹੋਊਗੀ ਤਾਂ ਇਹਨੂੰ
ਅਸੀਂ ਕਿਹੜੇ ਰੁਪਈਏ ਦੇਣੇ ਨੇ?
ਵੀਰਪਾਲ, ਕਿਉਂ ਤੁਸੀਂ ਕਿਉਂ ਧਰ ਦੋਗੇ ਸਾਡੇ ਵਰਗੇ?
ਕਰਨਾ ਆਉਂਦਾ ਟੂਣਾ ਉਧਰ ਕਰਕੇ ਆਈ ਆ।
ਐਂ ਤਾਂ ਦੱਸ ਦਿਓ ਵੀ ਕਾਰਨ ਕੀ ਹੈ, ਕਿਉਂ ਧਰ ਦੋਗੇ ਸਾਡੇ ਵਰਗੇ?
ਅੱਛਾ, ਬੇਬੇ ਨੂੰ ਕਰਨਾ ਆਉਂਦਾ। ਬੇਬੇ ਐ ਕਰ,
ਅਸੀਂ ਨਹੀਂ ਬਾਈ ਤੁਹਾਡੇ ਬਾਹਰ ਚ ਧਰੇ, ਬੇਬੇ ਧਰ ਕੇ ਆਈ ਆ ਸੰਗੋ ਦੀ ਸਾਡੇ
ਲੈ
ਲੈ ਕੇ ਚੱਲ ਇਹਨਾਂ ਨੂੰ, ਆ ਜਾ, ਅਸੀਂ ਬਾਬੇ ਕੋਲੇ ਲੈ ਕੇ ਆਉਂਦੀਆਂ।
ਬਾਹਰ ਚ।
ਤੂੰ ਘਰੇ ਰਹਿ, ਮੈਂ ਤੈਨੂੰ ਦੱਸਾਂ, ਤੂੰ ਨਾ ਵਿੱਚ ਬੋਲੀ, ਬੁੜੀਆਂ ਦੀ ਗੱਲ ਦੇ ਵਿੱਚ ਨਾ ਆਈ, ਅਸੀਂ ਮੂੰਹ ਤੇ
ਚੱਲ ਚੱਲ ਚੱਲ, ਕਿਹੜੇ ਬਾਬੇ ਕੋਲੇ ਜਾਣਾ, ਚੱਲ।
ਹਾਂ
ਪਛਾਵਾਂਗੀਆਂ। ਚਲੋ ਤੁਰੋ। ਆ ਚੱਕੋ ਸਮਾਨ,
ਸਿਆਣੀ
ਚਲੋ ਭਾਈ, ਚੱਲ ਸਾਨੂੰ
ਆ ਚੱਕ
ਬਿਆਣੀ ਤੇਰੀ ਸੱਸ ਨੇ
ਬਾਬੇ ਕੋਲ ਲੈ ਕੇ ਚੱਲ।
ਸਮਾਨ, ਸਮਾਨ ਚੱਕ ਆਦਾ।
ਸਾਡੇ ਬਾਹਰ ਚ ਧਰੇ, ਅਸੀਂ ਕੋ ਚੱਕਦੇ? ਤੁਸੀਂ ਚੱਕੋ ਆਪਦਾ ਸਮਾਨ।
ਕਿਆ ਅਸੀਂ ਕੋ ਚੱਕੀਏ ਕਰਕੇ ਤਾਂ ਤੁਸੀਂ ਗਈਆਂ ਨੀ।
ਕਰਕੇ ਤਾਂ
ਅਸੀਂ ਕੋ ਕਰਕੇ ਗਈਆਂ?
ਉਹ
ਭਾਈ ਤੁਸੀਂ
ਹੈਂ,
ਤੂੰ ਤੁਹਾਡੀ ਬੁੜੀ
ਛੱਡ ਪਰੇ, ਕਾਨੂੰਨ
ਗਈਆਂ।
ਕਰਕੇ ਆਈ ਆ ਸਾਡੇ ਘਰੇ।
ਕਲੇਸ਼ ਕਰੀ ਜਾਂਦੀ
ਆਹ
ਕਲੇਸ਼ ਕਰਕੇ ਨਾ।
ਹੈ ਫਾਲਤੂ ਨੂੰ।
ਬੇਬੇ ਸਿਆਣੀ ਬਿਆਣੀ ਸਾਡੇ ਬਾਹਰ ਚ ਧਰਿਆ ਹੀ ਲਿਆ, ਇਹਨੂੰ ਹੋਰ ਕੋਈ ਕੰਮ ਨਹੀਂ।
ਸਿਆਣੀ ਬਿਆਣੀ ਭੈਣੇ ਮੇਰੀ ਸੱਸ ਨੀ, ਜੇ ਤਾਂ ਸਿੱਧਾ ਮੰਨਣਾ ਮੰਨ ਜਾ, ਨਹੀਂ ਚਾਰ ਬੰਦੇ ਇਕੱਠੇ ਕਰਕੇ ਨਾ ਪੰਚਾਇਤ ਦੇ ਫੇਰ ਮਨਾਉ ਸੋਨੂੰ।
ਉਹ ਸਿਆਣਪ ਤੁਹਾਡੇ ਚ ਕਿਹੜੀਆਂ ਨੇਗੀਆਂ?
ਤੂੰ ਕਰ ਲੈ ਭੈਣੇ ਜਿਹੜੇ ਇਕੱਠੇ ਕਰਨੇ ਆ ਕਰ ਲੈ।
ਤੂੰ ਬੰਦੇ ਹੀ ਇਕੱਠੇ ਕਰ ਲੈ ਭੈਣੇ, ਲੈ।
ਬੇਬੇ ਛੱਡੋ ਪਰੇ ਗੱਲ ਨੂੰ, ਆਪਾਂ ਕਿਉਂ ਕਲੇਸ਼
ਅੱਛਾ, ਹਜੇ ਨਾ ਚੋਰ ਨਾ
ਨਹੀਂ
ਕਰੀ ਜਾਂਦੇ ਹੋ?
ਚਤਰਾਈ, ਹਜੇ ਨਾ ਗਲ ਪੈਂਦੀਆਂ,
ਭਾਈ, ਜਿੱਤੀਆਂ ਜਿੱਤੀਆਂ ਫੇਰ ਧਰਨਗੀਆਂ, ਅੱਜ ਆਪਣੇ ਧਰ ਕੇ ਗਈਆਂ, ਫੇਰ ਭਾਈ ਕਿਤੇ ਹੋਰ ਜਾਣਗੀਆਂ ਧਰਨ ਇਹ।
ਹਜੇ ਮੰਨਦੀਆਂ ਨਹੀਂ ਉੱਤੋਂ।
ਬੇਬੇ ਤੂੰ ਤਾਂ ਲੜਾਈ ਮਟਾਉਣੀ ਸੀ, ਤੂੰ ਵਧਾਈ ਜਾਨੀ ਆ ਲੜਾਈ।
ਮੈਂ ਭਾਈ ਕਿਵੇਂ ਮਟਿਆ ਤੋਂ ਸਾਡੇ ਤੂੰ ਘਰ 'ਚ ਹੀ ਬੁਰਾ ਕਰਨ ਲੱਗ ਗਈਆਂ ਭਾਈ।
ਦੇਖ ਭੈਣੇ, ਮੇਰੀ ਬੇਬੇ ਜਾ ਕੇ ਬਾਬੇ ਕੋਲੇ, ਬਾਬੇ ਨੇ ਸਿੱਧਾ ਨਾਂ ਲੈਤਾ ਵੀ ਜਿਹੜੀ ਤੇਰੀ ਨੂੰਹ ਦੀਆਂ ਸਹੇਲੀਆਂ ਤੇਰੀ ਨੂੰਹ ਕੋਲੇ ਆਉਂਦੀਆਂ।
ਲੈ
ਮੈਨੂੰ ਐਂ ਦੱਸੋ,
ਚੱਲ ਨੀ ਭੈਣੇ, ਸਾਨੂੰ ਉਸੇ ਬਾਬੇ ਕੋਲ ਹੀ ਲੈ ਕੇ ਚੱਲ ਫਿਰ ਜਿਹੜੇ ਨੇ ਨਾਂ
ਤੁਹਾਡਾ ਨਾਂ ਤਾਂ ਲਈ ਜਾਂਦਾ ਉਹ, ਫਿਰ ਅਸੀਂ ਕੀ ਕਰੀਏ?
ਨਹੀਂ ਮੈਨੂੰ ਐਂ ਦੱਸ ਕੁੜੇ, ਊਂ ਤਾਂ ਤੁਸੀਂ ਮੇਰੇ ਕੋਲੇ ਰੋਜ਼ ਆਉਂਦੀਆਂ ਸੀ, ਅੱਜ ਤੁਸੀਂ ਸਾਡੇ ਘਰੇ ਕਿਉਂ ਨਹੀਂ ਆਈਆਂ?
ਧਰੇ ਨੇ। ਲੈ ਸਾਨੂੰ ਸੌ ਕੰਮ ਆ ਭੈਣੇ
ਦੱਸੋ।
ਹਾਂ ਲੈ
ਘਰੇ, ਸਾਥੋਂ ਨਹੀਂ ਆਇਆ ਗਿਆ।
ਅੱਜ ਭਾਈ ਬਾਹਲਾ ਕੰਮ ਹੋ ਗਿਆ ਇਹਨਾਂ ਨੂੰ,
ਅੱਛਾ, ਅੱਜ ਸੋਨੂੰ ਕੰਮ ਹੋ ਗਿਆ।
ਲੈ
ਐ ਕਰ ਬੇਬੇ, ਲਾ ਚੱਕ ਡੱਬਾ, ਚੱਕ ਡੱਬਾ, ਡੱਬਾ ਚੱਕ ਬੇਬੇ।
ਅੱਜ ਬਾਹਲਾ ਕੰਮ ਹੋ ਗਿਆ।
ਤੂੰ ਰਹਿ ਘਰੇ, ਅਸੀਂ ਦੋਨਾਂ ਨੂੰ ਲੈ ਕੇ ਜਾਂਦੀਆਂ ਉੱਥੇ, ਮੰਨਿਓ ਨਹੀਂ।
ਚੱਲ ਚੱਲ
ਚੱਲ ਚੱਲ ਚੱਲ
ਚੱਲ ਚੱਲ ਚੱਲ, ਆ ਜਾ।
ਚੱਲ ਬਾਬੇ ਕੋਲੇ, ਅਸੀਂ
ਚਲੋ, ਮੂਹਰੇ ਤੁਰੋ।
ਚਲੋ
ਡਰਦੀਆਂ ਡਰਦੀਆਂ ਨਹੀਂ ਗੀਆਂ।
ਹਾਂ, ਮੂਹਰੇ ਚਲੋ,
ਚਲੋ ਭਾਈ।
ਆਹੋ
ਤੁਰੋ ਤੁਰੋ।
ਚੱਲ ਚੱਲ
ਅਸੀਂ ਤਾਂ ਭਾਵੇਂ ਬਾਬੇ ਕੋਲੇ ਜੇ ਤਾਂ ਬੇਬੇ ਕਹਿ ਕੇ ਲਈ ਇਹਨੂੰ ਨਾ ਉੱਥੇ ਬਾਬੇ ਕੋਲੇ ਲੈ ਕੇ ਜਾਂਗਾ, ਇਹ ਕੀ ਜਾਣੂਗੀ।
ਤੂੰ ਘਰੇ ਰਹੀ, ਮੈਂ ਤੈਨੂੰ ਦੱਸਾਂ, ਤੂੰ ਨਾ ਵਿੱਚ ਆਈ, ਇਹਨਾਂ ਨੂੰ ਉੱਥੇ ਹੀ ਪਤਾ ਲੱਗੂ ਜਾ ਕੇ। ਹਾਂ,
ਸਿਆਣੀ ਬਿਆਣੀ ਤੇਰੀ ਸੱਸ ਲੈ ਸੰਗ ਨਹੀਂ ਮੰਨਦੀ, ਸਾਡੇ ਬਾਹਰ ਅੱਗੇ ਟੂਣਾ ਕੇ ਆਉਂਦੀ ਆ।
ਅੱਛਾ, ਹਲੇ ਸੱਸ ਸੰਗ ਮੰਨੇ,
ਲੈ
ਹਜੇ ਸਾਡੇ ਲੜਨ ਹੁੰਦੀਆਂ ਸਾਡੇ ਨਾਲ ਹਜੇ।
ਤੁਸੀਂ ਨਾ ਮੰਨੋ,
ਉਲਟਾ ਹੋ ਜਾ ਸਾਡੇ ਨਾਲ ਲੜਦੀਆਂ।
ਨਾ ਅਸੀਂ ਭਾਈ ਫਿਰ ਤੁਹਾਡਾ ਬੁਰਾ ਕੀ ਕਰਿਆ,
ਤੁਸੀਂ ਚੱਲੋ ਤਾਂ ਸਹੀ।
ਆ ਜਾ ਆ ਜਾ ਆ ਜਾ,
ਆਈ ਤਾਂ ਦੱਸ
ਹਾਂ,
ਲੈ ਕੇ
ਦਿਓ।
ਗੱਲ ਆ
ਕਿਹੜੇ ਬਾਬੇ ਕੋਲੇ
ਇੱਕ ਭਾਂਡੇ
ਕੋਈ ਇਹ?
ਜਾਣਾ ਨੂੰ ਲੈ ਕੇ।
ਪਾਈ ਗਏ
ਚੱਲ ਬੇਬੇ,
ਚੱਲ ਚੱਲ ਚੱਲ, ਲੈ ਕੇ ਚੱਲ।
ਚੱਲ ਨੀ ਭੈਣੇ, ਹੁਣ ਕੀ
ਆ ਜਾ ਆ ਜਾ ਆ ਜਾ।
ਹੁਣ ਕੀ ਕਰਗੇ ਹੋਰ, ਹੁਣ ਕਿਵੇਂ ਕੁਛ ਬਣੂ?
ਕਰਗੇ ਨੀ, ਹੁਣ ਤਾਂ ਇਹਨਾਂ ਨੂੰ ਪਤਾ ਲੱਗ ਗਿਆ। ਚੱਲ ਭੈਣੇ, ਨੀ ਭੈਣੇ ਮੰਨ ਜਾਂਦੀਆਂ ਨੀ ਭੈਣੇ।
ਕੀ ਕਰ ਦੂੰਗਾ? ਨੀ ਕੁਛ ਕੁਛ ਨੀ ਜਾਏ, ਮੂਹਰੇ ਤੁਰੋ।
ਕੁਛ ਨੀ ਕਰਦੀਆਂ ਭੈਣੇ ਅਸੀਂ ਤਾਂ।
ਨੀ ਭੈਣੇ ਚੱਲ ਅਸੀਂ ਕੀਤਾ ਸੀਗਾ ਤੁਹਾਡੇ ਤੇ।
ਕੀਤਾ ਸੀ?
ਹਾਂ ਕੀਤਾ ਸੀ ਭੈਣੇ ਅਸੀਂ ਤੁਹਾਡੇ ਤੇ,
ਕਾਹਤੋਂ ਕੀਤਾ ਸੀ?
ਨਾ ਭਾਈ, ਹੁਣ ਕੋ ਫਿਰ ਤੁਸੀਂ ਮੰਨ ਗਈਆਂ ਭਾਈ।
ਬਸ ਫਿਰ ਤੁਸੀਂ ਵਧੀ ਜਾਂਦੇ, ਅਸੀਂ ਤਾਂ ਕੀਤਾ ਸੀ ਭੈਣੇ, ਅਸੀਂ ਲੱਗਦੀਆਂ ਤੁਹਾਡੇ ਤੇ।
ਦੇਖ ਲੈ, ਚੋਰਾਂ ਦੇ ਪੈਰ ਨਹੀਂ ਹੁੰਦੇ, ਜੇ ਸੱਚੀਆਂ ਹੁੰਦੀਆਂ ਤੇ ਉੱਥੇ ਮੂਹਰੇ ਤੁਰਦੀਆਂ ਆਪਣੇ, ਤਾਂ ਮਗਰ ਹੋ ਗਈਆਂ।
ਦੇਖ ਲੈ ਬੇਬੇ, ਮੰਨ ਗਈਆਂ। ਹਾਂ, ਆ ਬਾਬੇ ਕੋਲੇ ਇਹ ਕੋ ਜਾਂਦੇ।
ਚੱਲ ਕੋਈ ਨੀ ਭਾਈ, ਸਾਥੋਂ ਗਲਤੀ ਹੋ ਗਈ, ਅਸੀਂ ਇਹ ਬਾਅਦ ਨਾ
ਹਾਂ ਸਾਥੋਂ ਗਲਤੀ ਹੋ ਗਈ, ਸਾਨੂੰ ਮਾਫ ਕਰ
ਆ
ਕਰਾਂਗੇ।
ਦਿਓ।
ਫੜੋ ਭੈਣੇ, ਕਿਹੜੀ ਕਿਹੜੀ ਦਾ ਸਮਾਨ ਹੈ, ਆਪੋ ਇਹਦਾ ਲੈ ਕੇ ਜਾਓ।
ਕੋਈ
ਲਿਆ ਭੈਣੇ, ਫੜਾ ਦੇ।
ਫੜਾ ਬੇਬੇ ਇਹਦਾ ਡੱਬਾ।
ਚੱਕੋ ਭਾਈ, ਫੜੋ ਭਾਈ, ਆਪਦਾ ਲੈ ਜਾਓ,
ਦੇਖ ਮੁੜ ਕੇ ਨਾ ਇਹ ਜੀ ਗਲਤੀ ਕਰਿਓ,
ਚੱਲ
ਆਪਦੇ ਘਰੇ ਲੈ ਜਾਓ।
ਨਾ। ਚੱਲ ਕੋਈ ਨਾ, ਹੁਣ ਨੀ
ਕੋਈ ਨੀ ਭੈਣੇ।
ਮੈਂ ਤੈਨੂੰ ਦੱਸਾਂ। ਤੇ ਨਾਲੇ ਭੈਣੇ, ਸਾਡੇ ਤਾਂ ਲੋੜ ਨਹੀਂ ਘਰੇ ਆਉਣ ਦੀ, ਮੈਨੂੰ ਤਾਂ ਤੁਹਾਡੇ ਸਹੇਲਪਣੇ ਦੀ ਲੋੜ ਨਹੀਂ, ਸਾਡੇ
ਕਰਦੇ ਭੈਣੇ।
ਚੱਲ ਭੈਣੇ, ਚੱਲ ਭੈਣੇ,
ਨਾਲ ਆਇਓ ਮੁੜ ਕੇ। ਲੈ ਟੱਪ ਜਾਓ ਇੱਧਰ ਹੀ। ਆ ਜਾ ਬੇਬੇ, ਆਪਾਂ ਚੱਲੀਏ।
ਜਾ ਵਗ ਜਾਓ ਭਾਈ,
ਆ ਜਾ ਭੈਣੇ, ਚੱਲ ਗਏ, ਆ ਜਾ।
ਜਾ ਜਾ, ਆ ਜਾ ਬੇਬੇ।
ਜਾਓ।
ਲੈ ਭੈਣੇ, ਆ ਤਾਂ ਆਪਾਂ ਬਹੁਤ ਗਲਤ ਕੰਮ ਕਰਤਾ ਸੀਗਾ।
ਹਾਂ ਮਾੜਾ ਕੰਮ ਕਰਤਾ ਭੈਣੇ, ਉਹੀ ਤਾਂ ਗੱਲ ਆ,
ਹੋਰ ਚੱਲ ਅੱਗੇ ਜਾਂਦਾ ਅਗਲਾ ਆਪਦੇ ਕੰਮ ਕਰਕੇ ਜਾਂਦਾ ਗਾ, ਆਪਾਂ ਨੂੰ ਕੀ ਉਹ ਸੀਗਾ।
ਉਹੀ ਤਾਂ ਗੱਲ ਆ ਨੀ ਭੈਣੇ।
ਆਪਾਂ ਤਾਂ ਬਹੁਤ ਗਲਤ ਕੰਮ ਕਰਤਾ ਦੇਖ।